ਇੱਥੇ ਬੈਠ ਗਈ।
ਹੋ ਗਈ ਗੱਲ?
ਗੱਲ ਤਾਂ ਹੋ ਗਈ।
ਹਾਂ।
ਉਹ ਆਈ ਜਾਂਦੇ ਆ, ਮੈਂ ਤੈਨੂੰ ਐਂ ਕਹਿੰਦਾ ਸੀ, ਬਣ ਗਈ ਚਾਹ?
ਚਾਹ ਤਾਂ ਬਣਾ ਰੱਖੀ ਆ ਨਾ, ਤੁਸੀਂ ਉੱਠ ਕੇ ਆ ਗਏ ਬਚਾ ਲਓ, ਕੀ ਪਤਾ ਉਹਦੇ ਭੈਣ ਭਰਾ ਨਾਲ ਕੀ ਗੱਲਾਂ ਕਰਦੀ ਹੋ, ਸੁਣ ਤਾਂ ਲੈਂਦੇ।
ਉਹ ਕਿਹੜੀਆਂ ਗੱਲਾਂ ਕਰਨੀਆਂ, ਨਾਲ ਨਾਲ ਤਾਂ ਆਈ ਜਾਂਦੇ ਸੀ, ਪਤਾ ਨਹੀਂ ਇੱਕ ਕਿਹਦੇ ਕੋਲ ਖੜਦੀ, ਕੋਈ ਮਿਲ ਗਿਆ ਹੋਊਗਾ ਰਾਹ 'ਚ ਉਹਨਾਂ ਨੂੰ।
ਉਹ ਬਸ ਰਹਿਣ ਦਿਆ ਕਰੋ, ਮੈਨੂੰ ਪਤਾ ਜਾਣ ਕੇ ਤੁਹਾਨੂੰ ਟਾਲਿਆ ਹੋਊਗਾ, ਹੁਣ ਚੁਗਲੀਆਂ ਕਰਦੇ ਹੋਣੇ ਆ।
ਉਹ ਨਹੀਂ, ਉਹ ਇਸ ਤਾਂ ਇਕੱਠੇ ਤਾਂ ਨਿਕਲੇ ਉਧਰੋਂ, ਕਾਲਾ ਖੇਤ ਵਗ ਗਿਆ।
ਅੱਛਾ, ਨਾ ਗੱਲ ਕੀ ਨਿਬੜੀ ਜਦੋਂ ਮੈਂ ਉੱਥੋਂ ਆ ਗਈ ਸੀ, ਕੀ ਕਹਿੰਦੇ, ਕੁਛ ਨਿਬੇੜਿਆ ਗੱਲ ਦਾ?
ਉਹ ਤਾਂ ਐਂ ਕਹਿੰਦੇ ਆ, ਕਹਿੰਦੇ ਕੋਈ ਗੱਲ ਨਹੀਂ, ਹਰਪ੍ਰੀਤ ਨੂੰ ਆ ਜਾਂਦੇ, ਹਰਪ੍ਰੀਤ ਨੂੰ ਫੋਨ ਕਰੋ, ਕਾਲੇ ਨੂੰ ਕਹਿਤਾ ਉਹਨੇ, ਠੀਕ ਹੈ, ਵੀ ਹਰਪ੍ਰੀਤ ਨੂੰ ਫੋਨ ਕਰਕੇ ਸੱਦ ਲਓ ਇੱਥੇ, ਫਿਰ ਗੱਲ ਕਰਾਂਗੇ ਸਾਰੇ ਜਾਣੇ ਬੈਠ ਕੇ।
ਹੂੰ ਹੂੰ ਨਾ ਮੈਨੂੰ ਐਂ ਦੱਸੋ, ਫੋਨ ਕਰੇ ਤੋਂ ਨਹੀਂ ਅਗਲੀ ਆਉਂਦੀ, ਅਗਲੀ ਤੇ ਥੱਪੜ ਮਾਰਿਆ, ਅਗਲੀ ਨੂੰ ਜਾ ਕੇ ਲੈ ਕੇ ਆਉਣਾ ਪਊਗਾ, ਚਾਰੇ ਜਾਣ ਭੈਣ ਭਰਾ।
ਉਹ ਯਾਰ ਆਪਣੀ ਜ਼ਿੰਮੇਵਾਰੀ ਥੋੜੀ ਆ ਉਹ।
ਉਹ ਜ਼ਿੰਮੇਵਾਰੀ ਪਰ ਨਹੀਂ ਹੈਗੀ, ਪਰ ਮੈਂਬਰ ਤਾਂ ਹੈਗਾ, ਪਰਿਵਾਰ ਦਾ ਮੈਂਬਰ ਤਾਂ ਹੈਗਾ।
ਥੱਪੜ ਕਿਹਨੇ ਮਾਰਿਆ? ਥੱਪੜ ਕਿਹਨੇ ਮਾਰਿਆ?
ਕਾਲੇ ਨੇ।
ਫਿਰ ਕਾਲਾ ਲਿਆਊਗਾ।
ਹਾਂ ਫਿਰ ਉਹੀ ਤਾਂ ਗੱਲ ਕਹਿਣੀ ਆ।
ਹਾਂ ਬਸ ਫਿਰ ਉਹਨਾਂ ਮੀਆਂ ਬੀਬੀ ਦੀ ਗੱਲ ਆ, ਆਪਾਂ ਕੀ ਲੈਣਾ ਦੇਣਾ ਉਹਨਾਂ ਚੋਂ।
ਮੈਂ ਤਾਂ ਐਂ ਕਹਿੰਦੀ, ਇਹ ਕਹਿੰਦੇ ਆ ਨਾ ਵੀ ਫੋਨ ਕਰਕੇ ਬੁਲਾਓ, ਅਗਲੀ ਕਿਉਂ ਫੋਨ ਕਰਕੇ ਬੁਲਾਓ?
ਆਪਾਂ ਨੀ ਨਾ ਫੋਨ ਕਰਨਾ, ਕਾਲਾ ਸੱਦੂਗਾ ਫੋਨ ਕਰਕੇ, ਠੀਕ ਹੈ। ਜੇ ਫੋਨ ਤੇ ਆ ਗਈ ਤਾਂ ਠੀਕ ਹੈ, ਜੇ ਲੈ ਕੇ ਆਉਣੀ ਪੈ ਗਈ ਤਾਂ ਲੈ ਆਊਗਾ। ਬਸ ਉਧਰ ਬੰਦਿਆਂ ਨੂੰ ਮੈਂ ਆਪ ਸਾਂਭ ਲੂੰਗਾ, ਉੱਥੇ ਕਰਵਾ ਲੂੰਗਾ ਕੰਮ ਮੈਂ ਜਿਹੜਾ ਕੰਮ ਹੋਊਗਾ। ਕਾਲੇ ਨੂੰ ਛੁੱਟੀ ਦੇ ਦਾਂਗੇ, ਘੰਟੇ ਦੋ ਘੰਟੇ ਜਾ ਕੇ ਲੈ ਆਊਗਾ।
ਮੈਂ ਸਾਰੀਆਂ ਗੱਲਾਂ ਛੱਡੋ, ਹੁਣ ਮੈਨੂੰ ਐਂ ਦੱਸੋ ਵੀ ਕਹਿੰਦੇ ਕੀ ਆ ਮਾਂ ਨੂੰ ਕੁਛ ਉਹਨਾਂ ਨੇ ਮਾੜਾ ਮੋਟਾ ਕਿਹਾ ਕਿ ਨਹੀਂ ਕਿਹਾ ਕੁਛ, ਕਿ ਆਪਾਂ ਨੂੰ ਕਹੀ ਜਾਂਦੇ ਆ?
ਹਾਂ ਉਹ ਤਾਂ ਉਹਨਾਂ ਨੇ ਐਂ ਕਹਿਤਾ, ਮਾਮਾ ਗੱਲ ਕਰਦਾ ਸੀ, ਕਹਿੰਦਾ ਵੀ ਭੈਣੇ ਗੱਲ ਸੁਣ, ਠੀਕ ਹੈ, ਵੀ ਜੇ ਤੈਨੂੰ ਇਹ ਨਹੀਂ ਪੁੱਛਦੀਆਂ, ਠੀਕ ਹੈ, ਰੋਟੀ ਪਾਣੀ ਕੁਛ ਵੀ ਨਹੀਂ ਪੁੱਛਦੀਆਂ, ਗੱਲ ਤਾਂ ਸੁਣ ਲਾ ਜਿਹੜੀ ਗੱਲ ਆ, ਠੀਕ ਹੈ।
ਹੂੰ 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 ਲੈ ਹਾਂ
ਉਹਨੇ ਦੱਸਿਆ ਹੋਊਗਾ ਉਸ ਹਿਸਾਬ ਨੂੰ, ਤੇ ਉਹ ਕਹਿੰਦਾ ਵੀ ਜੇ ਨਹੀਂ ਪੁੱਛਦੀਆਂ ਤਾਂ ਭਾਈ ਤੇਰੇ ਹੱਡ ਗੋਡੇ ਚੱਲਦੇ ਆ, ਆਪਦਾ ਉੱਠ ਕੇ ਖਾ ਪੀ ਲੈ।
ਹੂੰ
ਸਿੱਧੀ ਗੱਲ ਆ, ਠੀਕ ਹੈ, ਵੀ ਉਹਨੇ ਸਹੀ ਗੱਲ ਹੀ ਕਹੀ ਆ, ਉਹਨੇ ਆਪਣੇ ਪੱਖ ਦੀ ਗੱਲ ਵੀ ਕਰੀ ਆ, ਬੇਬੇ ਦੇ ਪੱਖ ਦੀ ਵੀ ਕਰੀ ਆ।
ਵੇਖ ਕਿੱਡੀ ਸੋਹਣੀ ਮੱਤ ਦਿੱਤੀ ਹੈ, ਵੇਖ ਲੈ।
ਉਹਨੇ ਸਾਨੂੰ ਵੀ ਕਿਹਾ ਵੀ ਭਾਈ ਦੋ ਮੁੰਡੇ ਹੋਣ ਉਹਨਾਂ ਦੇ ਵਿੱਚੋਂ ਵੀ ਤੁਹਾਡਾ ਹੱਕ ਬਣਦਾ ਦਵਾਈ ਬੂਟੀ ਦਵਾਉਣ ਦਾ, ਉਹ ਤਾਂ ਆਪਾਂ ਨਿਭਾਈ ਜਾਂਦੇ ਆ, ਠੀਕ ਆ, ਉਹ ਤੋਂ ਤਾਂ ਆਪਾਂ ਕਦੇ ਮੁਕਰੇ ਨਹੀਂ ਗਏ। ਮੈਂ ਬਾਕੀ ਬੇਬੇ ਨੂੰ ਕਹਿੰਦਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਬੈਠ ਕੇ ਗੱਲ ਕਰਾਂਗੇ, ਐਵੇਂ ਹੁਣ ਇੱਥੇ ਝੱਜੂ ਨਾ ਪਾਓ, ਚਾਹ ਪਾਣੀ ਪੀਓ, ਬਸ ਇੰਨੀ ਕੁ ਗੱਲਬਾਤ ਹੋਈ ਆ, ਹੋਰ ਕੀ ਗੱਲ ਹੋਣੀ ਆ ਉੱਥੇ।
ਮੇਰੀ ਗੱਲ ਸੁਣੋ, ਇਹ ਤਾਂ ਆਪਾਂ ਨੂੰ ਮਾੜੇ ਬਣਾ ਗਏ ਵੀ ਤੁਸੀਂ ਰੋਟੀ ਨੀ ਦਿੰਦੇ ਵੀ ਚੱਲ ਤੇਰੀ ਮਾਂ ਆਪੇ ਚੱਕ ਕੇ ਖਾ ਲਿਆ ਕਰੂ। ਕਿੱਦੇ ਆਪਾਂ ਰੋਟੀ ਨੀ ਫੜਾਈ? ਤੁਸੀਂ ਕਿੱਦੇ ਦੇਖਿਆ ਵੀ ਬੇਬੇ ਨੇ ਆਪੇ ਰੋਟੀ ਬਣਾ ਕੇ ਖਾਧੀ ਹੈ? ਦੱਸੋ ਕਦੇ ਦੇਖਿਆ ਅਸੀਂ ਫੜਾਉਣੇ ਆ ਰੋਟੀ? ਮੁੱਦਾ ਤਾਂ ਇਸ ਗੱਲ ਦਾ ਵੀ ਬੇਬੇ ਲੋਕਾਂ ਕੋਲ ਜਾ ਜਾ ਗੱਲਾਂ ਕਰਦੀ ਆ, ਵੀ ਮਾੜਾ ਮੋਟਾ ਬੇਬੇ ਨੂੰ ਕਹਿਣ ਭਈ ਐਂ ਘਰ ਦੀਆਂ ਗੱਲਾਂ ਬਾਹਰ ਨਹੀਂ ਕਰੀਦੀਆਂ ਹੁੰਦੀਆਂ।
ਉਹ ਤੈਨੂੰ ਕੀ ਲੱਗਦਾ ਮੈਂ ਉੱਥੇ ਗੱਲ ਕਰੀ ਨਹੀਂ ਹੋਣੀ? ਇਹ ਗੱਲ ਵੀ ਕਰੀ ਸੀਗੀ। ਮੈਂ ਉਹਨੂੰ ਕਿਹਾ ਸੀਗਾ ਭਾਈ ਜਦੋਂ ਅਸੀਂ ਬਾਹਰ ਅੰਦਰ ਜਾਂਦੇ ਆ, ਸਾਨੂੰ ਤਾਂ ਲੋਕ ਕਹਿੰਦੇ ਆ, ਹੈਂ, ਮੇਰੇ ਯਾਰ ਦੋਸਤ ਕਹਿਣ ਲੱਗ ਜਾਂਦੇ ਆ, ਜਦੋਂ ਉਹਨਾਂ ਦੀਆਂ ਮਾਵਾਂ ਨੂੰ ਜਾ ਕੇ ਦੱਸਦੀਆਂ ਵੀ ਮਾਂ ਉਹਨਾਂ ਕੋਲੇ ਕਾਹਤੋਂ ਗੱਲਾਂ ਕਰਦੀ ਆ, ਆਪਣੇ ਘਰ ਦੇ ਪਰਦੇ ਚੱਕ ਦਿੰਦੀ ਆ, ਠੀਕ ਆ, ਬੇਸ਼ਰਮੀ ਹੁੰਦੀ ਆ ਸਾਨੂੰ।
ਹੂੰ ਹੂੰ
ਮੈਂ ਕਿਹਾ ਵਾਧੂ ਦੀ। ਫਿਰ ਆ ਕਿ ਨਹੀਂ ਨਹੀਂ, ਕਹਿੰਦੀ ਮੈਂ ਤਾਂ ਕਿਸੇ ਕੋਲੇ ਕੋਈ ਗੱਲ ਵੀ ਨਹੀਂ ਕਰੀ, ਕਹਿੰਦੀ ਆਪਾਂ ਨੂੰ ਤਾਂ ਸਹੁੰ ਲੱਗੇ ਤੁਹਾਡੀ, ਕਹਿੰਦੀ ਆਂਢ ਗੁਆਂਢ ਸੁਣਦਾ ਜਦੋਂ ਹੁਣ ਰੌਲਾ ਪੈਂਦਾ ਗਾ 24 ਘੰਟੇ, ਠੀਕ ਆ, ਤੇ ਕੰਧਾਂ ਦੇ ਵੀ ਕੰਨ ਹੁੰਦੇ ਆ, ਆਪਦੇ ਆਪ ਗੱਲਾਂ ਬਣ ਜਾਂਦੀਆਂ।
ਕੋਈ ਨਹੀਂ ਸੁਣਦਾ, ਠੀਕ ਹੈ, ਅੱਜ ਕੱਲ੍ਹ ਇੰਨਾ ਕੋਈ ਵਿਹਲਾ ਨਹੀਂ ਹੈਗਾ ਕਿ ਕੰਧਾਂ ਨਾਲ ਕੰਨ ਲਾ ਕੇ ਸੁਣਨ ਆਪਣੀਆਂ ਗੱਲਾਂ, ਸਾਰੇ ਅਗਲੇ ਅੰਦਰ ਅੰਦਰ ਵੜ ਕੇ ਬਹਿ ਜਾਂਦੇ ਆ। ਬੇਬੇ ਦੱਸਦੀ ਆ ਤਾਂ ਅਗਲੇ ਨੂੰ ਪਤਾ ਲੱਗਦਾ, ਬੰਦ ਤਾਂ ਹੀ ਮੂੰਹ ਤੇ ਕਰਾ ਦੂੰਗੀ ਮੈਂ ਤੁਹਾਡੇ।
ਕੀ ਯਾਰ ਮੂੰਹ ਤੇ ਕਰਾਉਂਗੇ ਕੀ ਨਹੀਂ, ਕਲੇਸ਼ ਟਲਦਾ ਟਲ ਜਾਂਦੇ, ਕੋਈ ਗੱਲ ਨਹੀਂ। ਹੱਥ ਨਹੀਂ ਆ, ਕੱਲ ਨੂੰ ਗੱਲ ਹੋਊਗੀ, ਅੱਜ ਰਹੂਗਾ ਮਾਮਾ ਵੀ ਤੇ ਮਾਸੀ ਵੀ।
ਹੁਣ ਇਹ
ਅੱਜ ਨਾ ਮੇਰੀ ਬੇਇੱਜ਼ਤੀ ਕਰਾ ਦੀ, ਤੂੰ ਕੱਲੀ ਆ ਇੱਥੇ, ਠੀਕ ਹੈ, ਸਾਰਾ ਕੰਮ ਕਰ ਲੈ ਚੁੱਪਚਾਪ।
ਕੰਮ ਤਾਂ ਚਾਹ ਤਾਂ ਬਣਾਈ ਬੈਠੀ ਆ, ਕੰਮ ਦਾ ਤਾਂ ਕੋਈ ਦਿੱਕਤ ਨਹੀਂ, ਨਹੀਂ ਬੇਇੱਜ਼ਤੀ ਕਰਾਉਂਦੀ ਤੁਹਾਡੀ। ਗੱਲ ਤਾਂ ਇਹ ਆ, ਹੁਣ 4 ਦਿਨ ਇਹ ਬਹਿ ਜਾਣਗੇ ਇੱਥੇ ਆ ਕੇ, ਨਵੇਰਨਾ ਕੁਛ ਨਹੀਂ, ਖਾ ਪੀ ਕੇ ਮੁੜਨਗੇ ਇੱਥੋਂ ਬਸ।
ਤੇ ਫਿਰ ਕੀ ਹੋ ਗਿਆ, ਘਰ ਆ ਉਹਨਾਂ ਦਾ।
ਉਹਨਾਂ ਦਾ ਘਰ ਕਿਵੇਂ ਆ?
ਉਹ ਫਿਰ ਘਰ ਹੀ ਆ, ਜਦੋਂ ਰਿਸ਼ਤੇਦਾਰਾਂ ਦਾ, ਰਿਸ਼ਤੇਦਾਰ ਨੂੰ ਘਰੋਂ ਵੀ ਨਹੀਂ ਕੱਢਿਆ ਜਾਂਦਾ ਹੁੰਦਾ।
ਆਹੋ।
ਕਿਸੇ ਨਾਲ ਤਾਂ ਵਰਤ ਲੈਣ ਦੋ।
ਤੇ ਅਸੀਂ ਕਿਹੜਾ ਰੋਕਿਆ ਵਰਤੋਂ ਨਾ? ਜਦੋਂ ਆਪਾਂ ਮਾਸੀ ਕੇ ਗਏ, ਇਹਨਾਂ ਨੇ ਕਿੰਨੀ ਕੁ ਸੇਵਾ ਕੀਤੀ ਸੀ ਆਪਣੀ ਹੈ?
ਉਹ ਯਾਰ ਅਗਲੇ
ਸੁੱਕੀ ਚਾਹ ਪਿਆਤੀ ਸੀ, ਬਸ ਮੂੰਗੀ ਧਰ ਕੇ ਰੱਖਤੀ ਸੀ ਆਪਣੇ ਮੂਹਰੇ।
ਗੱਲ ਸੁਣ, ਅਗਲੇ ਦੇ ਘਰ ਦਾ ਕੋਈ ਪਰਦਾ ਹੁੰਦਾ, ਕੋਈ ਹਿਸਾਬ ਕਿਤਾਬ ਹੁੰਦਾ।
ਅੱਛਾ, ਆਪਣੇ ਘਰ ਦੇ ਪਰਦੇ ਚੱਕੇ ਹੋਏ ਨੇ, ਇਹਨਾਂ ਦੇ ਪਰਦੇ ਹੈਗੇ ਆ।
ਉਹ ਫਿਰ ਬੇਬੇ ਕਹੂਗੀ ਮੇਰਾ ਭੈਣ ਭਾਈ ਆਇਆ ਸੀ, ਇਹਨਾਂ ਨੂੰ ਪੁੱਛਿਆ ਗਿੱਛਿਆ ਨਹੀਂ। ਸੌ ਨਾ ਝੇਪ ਹੁੰਦੀ ਆ ਬੰਦੇ ਤੇ। ਚੁੱਪਚਾਪ ਰੋਟੀ ਪਾਣੀ ਵਧੀਆ ਬਣਾ ਲਈ, ਨਾਲ ਹੱਥ ਨੇ ਮਿੱਠੇ 'ਚ ਬਣਾ ਲਈ, ਖੀਰ ਬਣਾ ਲਈ, ਚਾਹੇ ਸੇਵੀਆਂ ਬਣਾ ਲਈ, ਠੀਕ ਹੈ?
ਆਹੋ, ਇਹਨਾਂ ਨੂੰ ਇੱਥੇ ਸੱਦਿਆ, ਸੇਵਾ ਕਰਨ ਲਈ ਸੱਦਿਆ ਇਹਨਾਂ ਨੂੰ ਆਪਾਂ ਇੱਥੇ।
ਉਹ ਕੁਛ ਨਹੀਂ ਹੁੰਦਾ, ਕੋਈ ਨਹੀਂ, ਦੇਖਦੇ ਆ ਕੱਲ ਨੂੰ ਕੀ ਇਹ ਮਸਲਾ ਹੱਲ ਕਰਦੇ ਆ ਕੀ ਨਹੀਂ। ਬਸ ਇੱਕ ਦਿਨ ਤੂੰ ਸ਼ਾਂਤੀ ਨਾਲ ਕੱਢ ਲੈ।
ਮੈਂ ਤੁਹਾਨੂੰ ਕੱਢੀ ਨਹੀਂ ਸ਼ਾਂਤੀ ਨਾਲ, ਮੈਂ ਤਾਂ ਕੀ ਕਹਿਣਾ, ਮੈਂ ਤਾਂ ਉੱਥੇ ਵੀ ਨਹੀਂ ਬੋਲੀ ਤੁਹਾਡੇ ਸਾਹਮਣੇ। ਮੈਂ ਬੋਲੀ ਆ? ਬੇਬੇ ਬੋਲੀ ਗਈ ਆ।
ਕੋਈ ਗੱਲ ਨਹੀਂ, ਫਿਰ ਬੋਲੀ ਜਾਂਦੇ, ਉਹਦੇ ਭੈਣ ਭਾਈ ਆਇਆ, ਆਪੇ ਨਵੇੜਾ ਕਰਕੇ ਜਾਣਗੇ, ਕੋਈ ਨਹੀਂ, ਬੋਲੀ ਜਾਂਦੇ। ਤੈਨੂੰ ਤਾਂ ਨਹੀਂ ਕੋਈ ਮਾੜੀ ਕਹਿੰਦਾ।
ਮੇਰੀ ਗੱਲ ਸੁਣੋ, ਨਿਬੇੜਾ ਕੋਈ ਨਹੀਂ ਕਰਦੇ, ਆਪਦੀ ਭੈਣ ਦੇ ਪੱਖ ਦੀ ਗੱਲ ਹੀ ਕਰਨਗੇ, ਮੈਨੂੰ ਸਾਰਾ ਹੀ ਪਤਾ। ਹਜੇ ਮਾਮਾ ਤਾਂ ਚੱਲ ਫਿਰ ਵੀ ਆਪਣੇ ਆਪਣੇ ਪੱਖ ਦੀ ਗੱਲ ਕਰ ਦੂਗਾ, ਮਾਸੀ ਜੀ ਤਾਂ ਐਡੀ ਅੱਗ ਲਾਊਗਾ ਨਾ, ਉੱਥੇ ਬੈਠੀ ਵੀ ਦੇਖ ਲੈ ਤੀਲੀ ਸਿੱਟੀ ਗਈ ਆ, ਇਹ ਗੱਲ ਸ਼ਾਂਤ ਤਾਂ ਨਹੀਂ ਹੋਣ ਦਿੱਤੀ।
ਕੋਈ ਨਾ, ਫਿਰ ਹੁਣ ਤੂੰ ਤਾਂ ਸ਼ਾਂਤੀ ਵਰਖ ਦੇ, ਮੇਰੀ ਗੱਲ ਸੁਣ, ਠੀਕ ਹੈ? ਉਹ ਆਉਂਦੇ ਆ ਤੇ ਉਹ ਆ ਹੀ ਗਏ ਉਹਨਾਂ ਦਾ।
ਚਲੋ ਚੰਗਾ।
ਚਾਹ ਫੜਾ ਜਾ ਕੇ, ਫਿਰ ਕਰਦਾ ਤੇਰੇ ਨਾਲ ਗੱਲ।
ਠੀਕ ਹੈ।
ਮੈਂ ਤਾਂ ਹੀ ਕਹਿੰਦੀ ਆ ਤੈਨੂੰ, ਮੈਂ ਕਿਹਾ ਦੇਖ ਲੈ ਵੀਰਪਾਲ ਆਪਣੇ ਸਾਰਿਆਂ ਨਾਲੋਂ ਸੌਖੀ ਐ।
ਹੋਰ।
ਆਪਾਂ ਕਹਿੰਦੇ ਸੀ ਚਾਰ ਕੁੜੀਆਂ ਉਦੋਂ ਰੋਂਦੀ ਸੀ, ਤੇ ਹੁਣ ਜਾ ਕੇ ਦੇਖ ਕੁੜੀਆਂ ਕਿੰਨਾ ਕਰਦੀਆਂ।
ਉਹ ਤੇਰੇ ਘਰੇ ਵੀ ਅਦਲਾ ਰੰਗ ਲੱਗਿਆ ਪਿਆ, ਵਧੀਆ ਸਾਰਾ ਕੁਝ ਹੈ, ਮਸ਼ੀਨਰੀ ਤੇਰੇ ਘਰੇ ਆ।
ਪਰ ਕੱਟ ਨਹੀਂ ਨਾ ਮੇਰੇ ਘਰ ਇੱਕ ਦੂਜੇ
ਕੱਟ ਨਹੀਂ, ਬਸ ਗੱਲ ਤਾਂ ਉਹੀ ਹੈ, ਮਨਾਂ 'ਚ ਫਰਕ ਪੈ ਗਿਆ ਬਸ, ਬਾਕੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਘਾਟਾ ਤਾਂ ਕਿਸੇ ਚੀਜ਼ ਦਾ ਨਹੀਂ ਨੀਤਾਂ ਮਾੜੀਆਂ ਨੇ, ਤੈਨੂੰ ਪਤਾ।
ਓਏ ਨੀਤ ਹੀ ਤਾਂ
ਟੇਕ ਕੇ ਬਹਿ ਜਾ ਇੱਕ ਥਾਂ, ਹੁਣ ਇੱਥੇ ਏਸੀ ਚੱਲੀ ਜਾਂਦੇ, ਪੱਖੇ ਚੱਲੀ ਜਾਂਦੇ, ਪੈ ਜਾ।
ਹਾਂ।
ਜਦੋਂ ਫਿਰ ਭਾਈ ਕਿਚ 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 ਹੋਈ ਤੇ ਫਿਰ ਮੈਂ ਅੱਕ ਕੇ ਜਾ ਕੇ ਪੈ ਜਾਂਦੀ ਹਾਂ।
ਉਹ ਬੰਦਾ ਤਾਂ ਹੀ ਤਾਂ ਕਹਿ ਦਿੰਦਾ ਆ, ਜਿਹੜੀ ਕਿਚ ਕਿਚ ਮਾੜੀ ਹੁੰਦੀ ਐ।
ਹਾਂ।
ਹੈਂ।
ਵੀ ਬਿੰਦ ਮੈਂ ਟਲਦੀ ਆ ਚੱਲ, ਜੇ ਕਿਸੇ ਵੇਲੇ ਕਲੇਸ਼।
ਹਾਂ, ਉਹੀ ਤਾਂ ਗੱਲ ਆ।
ਕਲੇਸ਼ ਤੋਂ ਪਾਸਾ ਹੋ ਜੇ, ਉਹੀ ਚੰਗਾ ਹੁੰਦਾ ਗਾ।
ਹਾਂ।
ਪਾਸੇ ਹੋ ਕੇ ਆਦਾ ਬਹਿ
ਹਾਂ।
ਪਰ ਭਾਈ ਜੇ ਇਹਨਾਂ ਨੇ ਕਰਨਾ ਤਾਂ ਉਧਰ
ਬਿੰਦ ਝੱਟ ਦਾ ਗੁੱਸਾ ਹੁੰਦਾਗਾ, ਆਪੇ ਮੈਂ ਗੁੱਸਾ ਢਿੱਲਾ ਹੋ ਜਾਊਗਾ।
ਲੈ ਮੈਨੂੰ ਤਾਂ ਫੋਨ ਮਗਰੋਂ ਆਉਣ ਵੀ ਲੱਗ ਗਏ।
ਨੀਰਾ ਚਾਰਾ ਪਾਉਣ ਲੱਗਾ ਲੱਗ ਜਾਂਦਾ ਹੈ।
ਫੋਨ ਮੈਂ ਕਿਹਾ ਮਗਰੋਂ ਆਉਣ ਵੀ ਲੱਗ ਗਏ।
ਹੁਣ ਤਾਂ ਭਾਈ ਫਿਰ ਆਉਣਾ ਹੀ ਆ, ਹੁਣ ਕੰਮ ਧੰਦੇ ਵਾਲੇ ਬੰਦੇ ਨੂੰ ਕਿੱਥੋਂ ਇੰਨਾ ਟਾਈਮ ਮਿਲਦਾ ਗਾ।
ਹੋਰ ਛੱਡ ਕੇ ਆਇਆ ਸੀ ਮੈਂ ਕਿਹਾ। ਲੈ ਭਾਈ।
ਰੋਟੀ ਖਾਓਗੇ ਤੁਸੀਂ?
ਨਾ ਭਾਈ, ਚਾਹ ਹੀ ਪੀ ਲਾਂਗੇ ਪਹਿਲਾਂ ਤਾਂ।
ਬਸ ਚਾਹ ਬਣਾ ਲੈ ਭਾਈ।
ਚਾਹ ਲਿਆ ਪੁੱਤ।
ਕੋਈ ਗੱਲ ਨਹੀਂ।
ਬਣੀ ਪਈ ਹੈ ਚਾਹ?
ਹਾਂਜੀ ਹਾਂਜੀ।
ਚੱਲ ਕੋਈ ਨੀ।
ਲਿਆਉਂਦੀ।
ਉਹੀ ਗੱਲ ਜੇ ਨਾ, ਬਸ ਕੋਈ ਨਹੀਂ, ਬੈਠੇ ਬੈਠਾਂਗੇ ਬਾਅਦ, ਚਾਹ ਪੀ ਕੇ ਬੈਠਦੇ।
ਕੋਈ ਨੀ, ਬੈਠਾ ਬਿੰਦ ਝੱਟ ਇੱਥੇ।
ਹਵਾ ਜੀ ਦਾ ਬੁੱਲਾ ਆਉਂਦਾ ਇੱਥੇ ਅੰਦਰ ਤਾਂ ਫਿਰ ਉਹੀ ਗੱਲ ਸੰਘੱਟ ਜੇ ਚਲੋ ਮੈਂ ਇੱਥੋਂ ਤਾਂ ਬੈਠਿਆ ਨਹੀਂ ਆਉਂਦਾ ਮੈਂ ਤਾਂ।
ਹੋਰ ਭਾਈ ਆਪਣੇ ਦੱਸ ਕਿਵੇਂ ਆ ਕੰਮ ਕਾਰ, ਸਾਰਾ ਠੀਕ ਹੈ?
ਠੀਕ ਹੈ ਸਾਰਾ ਵਧੀਆ ਠੀਕ ਠਾਕ, ਬਸ ਝੋਨਾ ਲਾਈ ਜਾਂਦੇ ਆ, ਲੱਗ ਜੂਗਾ ਅੱਜ ਕੱਲ ਦੇ ਵਿੱਚ ਵਿੱਚ।
ਚੱਲ ਭਾਈ ਤੇਰੇ ਤੇ ਲਾਦ ਵੀ ਲੱਗ ਗਿਆ ਜੀ, ਨੂੰਹ ਤਾਂ ਇਹਦੀ ਵੀ ਬਥੇਰੀ ਚੰਗੀ ਹੈ।
ਹਾਂ।
ਆ ਬਹਿ ਗਈ ਮੇਰੇ ਸਿਰ ਤੇ ਆ ਕੇ, ਕੋਈ ਇੱਕ ਢੰਗ ਦੀ ਗੱਲ ਨਹੀਂ ਕੀਤੀ, ਕੋਈ ਇੱਕ ਢੰਗ ਦੀ ਗੱਲ। ਆਪ ਮਹਾਰਾਣੀ ਉਹਦੇ ਜਾ ਕੇ ਪੇਕੇ ਬੈਠ ਗਈ, ਆ ਮੈਨੂੰ ਫਸਾਤਾ ਇਹਨਾਂ ਵਿੱਚ। ਅੱਗੋਂ ਮਾਮਾ ਕਹਿੰਦਾ ਮੈਂ ਤਾਂ 2 ਦਿਨ ਇੱਥੇ ਰਹੂੰਗਾ, ਹੁਣ ਸਾਰਾ ਰੋਟੀ ਪਾਣੀ ਮੈਨੂੰ ਕਰਨਾ ਪਊਗਾ। ਹੁਣ ਅਗਲੇ ਸਾਹਮਣੇ ਤਾਂ ਚੰਗੀ ਬਣਨਾ ਹੀ ਪਊਗਾ। ਹੁਣ ਜੇ ਇਹਨਾਂ ਨਾਲ ਕੁਝ ਬੋਲੂੰਗੀ, ਅਗਲੇ ਕਹਿੰਦੇ ਭਈ ਹਾਂ ਇਹਨਾਂ 'ਚ ਕਸੂਰ ਆ, ਸਾਡੀ ਭੈਣ 'ਚ ਕਸੂਰ ਨਹੀਂ ਹੈਗਾ। ਇਹਨੂੰ ਤਾਂ ਮੈਂ ਸਾਰਿਆਂ ਨਾਲ ਤੋੜ ਦੇਣਾ, ਇਹਦੇ ਭੈਣ ਭਰਾਵਾਂ ਨਾਲੋਂ, ਸਾਰੇ ਕਸ ਨਾਲ, ਸਾਰੇ ਆਂਢ ਗੁਆਂਢ ਨਾਲੋਂ। ਇਹਨੂੰ ਨਹੀਂ ਵਰਤਣ ਜੋਗੀ ਛੱਡਣਾ ਕਿਤੇ। ਕੋਈ ਗੱਲ ਨਹੀਂ, ਵਾਲੀਆਂ ਨਹੀਂ ਤੂੰ ਦਿੰਦੀ ਨਾ, ਵਾਲੀਆਂ ਤੇਰੇ ਹੱਡਾਂ 'ਚ ਕਢਾ ਲੂੰਗੀ ਮੈਂ, ਤੂੰ ਜਾਣਦੀ ਨਹੀਂ ਹਜੇ ਮੈਨੂੰ।
ਓਹੋ।
ਬਣਾਉਂਦੀ ਆ ਚਾਹ ਦੀ ਘੁੱਟ ਕੇ ਮੈਂ ਬਣਾ ਕੇ ਲਿਆਵਾਂ।
ਇੱਕ ਮਿੰਟ ਮਾੜਾ ਜਿਹਾ, ਮੈਨੂੰ ਫੋਨ ਆਈ ਜਾਂਦਾ। ਹੈਲੋ, ਕਿਹੜਾ ਵੀਰੇ? ਹਾਂ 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 ਹਾਂ, ਜੱਸੀ ਪਾਉ ਵਾਲੀ। ਠੀਕ ਹੈ, ਠੀਕ ਹੈ।
ਫੋਨ ਵੀ ਆਉਣ ਲੱਗ ਗਏ ਕੋਈ ਚਿੰਤਾ।
ਹੋਰ ਉਹ ਨਾ ਕੋਈ ਉਹ ਕਰਦਾ ਸੀਗਾ, ਕਹਿੰਦਾ ਮੈਂ ਆਉਣਾ ਗਾ ਇੱਧਰਲੀ ਸਾਈਡ ਨੂੰ, ਜੱਸੀ ਪੁੱਛਦਾ ਸੀ ਆਪਣਾ ਪਿੰਡ ਦਾ ਹਨਾ, ਵੀ ਇੱਥੋਂ ਉਹ ਪਨੀਰੀ ਪਨੂਰੀ ਪੁੱਛੀ ਆ ਉਹਨੇ ਕਿਤੇ। ਮੈਂ ਕਿਹਾ ਭਾਈ ਤੁਸੀਂ ਆ ਜਾਓ, ਪੁੱਛ ਕੇ ਦੇ ਦਾਂਗੇ।
ਐ ਨਾ ਰਾਹ ਜਿਹੇ 'ਚ ਹੀ ਲਾ ਗਿਆ ਸੀਰੀ ਵੀ ਇਹਨੂੰ। ਇਹ ਲੋਟ ਆ ਯਾਰ, ਊਂ ਤਾਂ ਗਲੀ ਚੋਂ ਗੱਡੀ ਗੁੱਡੀ ਤਾਂ ਲੰਘ ਜੂ ਇਹਨਾਂ ਦੀ।
ਕਿਵੇਂ ਆ ਓਏ?
ਠੀਕ ਆ, ਤੂੰ ਕਿੱਧਰ ਦੁਪਹਿਰੇ ਤੁਰਿਆ ਫਿਰਦਾ?
ਮੈਂ ਤੈਨੂੰ ਐਂ ਕਹਿੰਦਾ ਸੀ, ਰੋਟਾਵੇਟਰ ਜਾਂ ਪਵਾ ਦੇ ਯਾਰ ਤੁਹਾਡਾ 2 ਘੰਟੇ ਮੇਰਾ।
ਹੈਂ
ਮੈਂ ਮੂੰਗੀ ਜੀ ਬੀਜੀ ਸੀ ਯਾਰ, ਕੱਖ ਬਾਹਲੇ ਹੋ ਗਏ, ਉਹ ਪਾਉਣਾ ਸੀ, ਦੂਜਾ ਦਾ ਕਰਤਾ ਕੱਦੂ ਯਾਰ।
ਹੈਂ, ਨਹੀਂ ਹੁਣ ਤਾਂ ਤੂੰ ਖੇਤ ਫਿਰਦਾ ਸੀ, ਹੁਣ ਬਿੰਦ 'ਚ ਹੀ ਇੱਥੇ ਆ ਗਿਆ।
ਉਹ ਰੋਟਾਵੇਟਰ ਪੁੱਛਣ ਆਇਆ ਸੀ, ਉਹਨਾਂ ਦੇ ਮਹਿਮੇ ਕੇ ਗਿਆ ਸੀ ਯਾਰ।
ਹਾਂ
ਉਹਨਾਂ ਦੇ ਉਹ ਕਹਿੰਦੇ ਅਸੀਂ ਲਾਉਣੇ ਆ ਝੋਨਾ 'ਚ ਯਾਰ।
ਹਾਂ,
ਹਾਂ ਕੀ ਦੇ ਦੇ ਜੇ ਵਿਹਲਾ ਤਾਂ।
ਲੈ ਜੀ ਰੋਟਾਵੇਟਰ ਨੂੰ ਤਾਂ ਕਿਹੜਾ ਤੂੰ ਚੋਲੇਗਾ, ਰੌਲਾ ਤਾਂ ਐ ਵੀ ਆਪਦੇ ਤਾਂ ਲੱਗ ਜਾਣ ਦੇ ਫੇਰ ਹੀ ਦੂੰ ਤੈਨੂੰ।
ਉਹ ਯਾਰ ਮੇਰੇ ਤਾਂ ਹੁਣ ਭਈਏ ਖੜਦੇ ਆ ਯਾਰ।
ਹੈਂ, ਭਈਏ ਖੜਦੇ ਆ ਫੇਰ ਹੁਣ ਮੈਂ ਕੀ ਕਰਾਂ ਦੱਸ ਤੂੰ? ਉਦੋਂ ਮਾੜਾ ਜਿਹਾ ਦੇਖਣਾ ਸੀ, ਉਹ ਤਾਂ ਬੁੜੀਆਂ ਮਗਰ ਲੱਗੇ ਫਿਰਦੇ ਰਹਿਣਾ, ਸੰਦ ਬਣਾ ਲਓ।
ਉਹ ਯਾਰ ਐਂ ਤਾਂ ਹੈਗੀ ਆ ਸੰਦ ਤਾਂ, ਉਹ ਤੋਂ ਹਲਾ ਮਗਰ ਲਵਾ ਲਿਆ ਫੱਟਾ ਜਾ ਯਾਰ। ਨਾਲੇ ਮੈਂ ਕਿਹਾ ਸੀ ਲਾਡੀ ਨੂੰ, ਮੈਂ ਯਾਰ ਨਾ ਬੀਜਦੇ ਆ ਮੂੰਗੀ ਬੀਜਤੀ, ਐਡੇ ਐਡੇ ਕੱਖ ਹੋ ਗਏ ਭਾਵੇਂ ਯਾਰ ਦਾ ਸਮਝ ਨਹੀਂ।
ਉਹ ਮੂੰਗਾ ਆਪਣੇ ਕਿਹੜਾ ਹੁੰਦਾ ਇੱਥੇ ਯਾਰ ਬਾਈ, ਮੈਨੂੰ ਐਂ ਤਾਂ ਦੱਸ ਦੇ।
ਓਏ ਐਂ ਸੀਗੀ ਚਲ ਹੋ ਜੂ ਕੋਈ ਖਾਣ ਜੋਗੀ, ਬਾਹਲਾ ਨਹੀਂ ਹੈਗਾ, ਛੀਕ ਕਨਾਲਾਂ ਜਾਂ ਥਾਂ ਹੀ ਆ ਮੇਰਾ।
ਚਲੋ ਤਾਂ ਕੋਈ ਨਹੀਂ, ਉਹ ਤੁਹਾਡੇ ਰਿਸ਼ਤੇ ਲੈ ਜੀ। ਚਲੋ ਤਾਂ ਮੈਂ ਚੌੜ ਕਰੀ ਨਾ ਤੇਰੇ ਨਾਲ।
ਹਾਂ।
ਰਿਸ਼ਤੇਦਾਰ ਜੇ ਕਿਵੇਂ ਆਏ ਬੈਠੇ ਅੱਜ?
ਉਹ ਰਿਸ਼ਤੇਦਾਰ ਤੈਨੂੰ ਪਤਾ ਹੀ ਆ ਯਾਰ, ਉਹ ਝੱਜੂ ਪਾ ਕੇ ਬਹਿ ਜਾਂਦੀਆਂ ਨਾ ਤਾਂ ਯਾਰ ਖੇਤ ਭਈਏ ਨਹੀਂ ਖੜਾ ਛੱਡਦੇ, ਘਰੇ ਬੁੜੀਆਂ ਨਹੀਂ ਛੱਡਦੀਆਂ।
ਨਹੀਂ ਉਹ ਝੱਜੂ ਪਾ ਕੇ ਬਹਿਣਗੇ, ਤੁਸੀਂ ਮਰੇ ਹੋ ਮੇਰੇ ਸਾਲਿਓ।
ਉਹ ਯਾਰ ਹੁਣ ਜੇ ਉਹਨਾਂ ਨੂੰ ਕਹਿਣੇ ਆ ਉਹ ਭਜਾਤੀ, ਮੈਂ ਤਾਂ ਆਪਦੇ ਵਾਲੀ ਤਾਂ ਆ ਲਾਡੀ ਵਾਲੀ ਆ, ਅੱਜ ਇਹ ਇਕੱਲੀ ਰਹਿ ਗਈ, ਇਹ ਲੜੀ ਜਾਂਦੀ ਆ।
ਹੈਂ,
ਜੇ ਬੇਬੇ ਨੂੰ ਕਹਿਣੇ ਆ ਉਹ ਨਹੀਂ ਚੁੱਪ ਕਰਦੀ, ਇਹਨਾਂ ਨੂੰ ਕਹਿਣੇ ਆ ਇਹ ਨਹੀਂ ਕਰਦੀ ਯਾਰ।
ਇਹ ਕੀ ਕਹਿੰਦੀ ਅੱਜ ਫਿਰ?
ਇਹਨੇ ਕੀ ਕਹਿਣਾ, ਇਹ ਕਹਿੰਦੀ ਵੀ ਐਂ ਕਰਕੇ ਮਾਮੇ ਵਰਗਿਆਂ ਨੂੰ ਸੱਦੋ, ਗੱਲ ਕਰਾਂਗੇ ਵੀ ਬੇਬੇ ਨਾਲ, ਵੀ ਬੇਬੇ ਬੋਲਦੀ ਆ ਕਿ ਸਾਨੂੰ ਲੋਕਾਂ ਕੋਲੇ ਗੱਲਾਂ ਕਰਦੀ ਆ।
ਗੱਲ ਕਾਹਦੀ ਕਰਨੀ ਆ? ਹੈਂ ਹਾਂ, ਕੀ ਗੱਲ ਕਰਤੀ ਕਿ ਉਹਨੇ ਭੈਣ ਦੇ ਯਾਰ ਦਾ ਕਿ ਸਾਨੂੰ ਪਾਲ ਪਾਲ ਏਡੇ ਏਡੇ ਕਰਤਾ ਉਹਨੇ, ਉਹੀ ਫਿਰਦੀ ਆ ਕਿ ਉਹ?
ਹਾਂ ਕੀ ਯਾਰ ਉਹੀ ਤਾਂ ਗੱਲ ਆ। ਮੈਂ ਬੇਬੇ ਨੂੰ ਐਂ ਕਹੀ, ਮੈਂ ਕਿਹਾ ਬੇਬੇ ਮਾਮੇ ਵਰਗਿਆਂ ਨੂੰ ਸੱਦ ਲਾ, ਸਿਆਣੇ ਬੰਦੇ ਆ ਫਿਰ ਵੀ ਸਾਂਝੇ।
ਹੈਂ,
ਤੇ ਮੈਂ ਕਿਹਾ ਜਿਹੜੇ ਬੱਲੇ ਗੱਲ ਲੱਗਦੀ ਆ ਭਾਈ ਲਾ ਲਓ, ਰੋਜ਼ ਰੋਜ਼ ਦਾ ਕਲੇਸ਼ ਭੈੜਾ, ਮੈਂ ਲੋਕ ਹੱਸਦੇ ਆ।
ਲੋਕ ਆਖਦੇ ਇੱਥੇ ਬੰਦਿਆਂ ਦਾ ਨੁਕਸਾਨ ਹੋ ਜੂ ਬਈ, ਬੁੜੀਆਂ ਦਾ ਜਾਣਾ ਨਹੀਂ ਕੁਛ।
ਤੇ ਉਹੀ ਤਾਂ ਗੱਲ ਆ ਯਾਰ।
ਹੈ ਇਹਦੇ ਲਈ ਲਾਡੀ ਵਾਲੀ ਤਾਂ ਮੇਰੇ ਸਾਲ ਦਾ ਗੱਲ ਡਿੱਗਣ ਨਹੀਂ ਦਿੰਦੀ ਓਏ। ਵੇਖੀ ਆ ਵਾਲੇ ਦੀ ਕੰਧੋਂ ਪਾਰ ਸੁਣਦੀ ਬੋਲਦੀ।
ਉਹ ਤੜਕੇ ਹੁਣੇ ਹਰਪ੍ਰੀਤ ਨੇ ਖਾਧੀਆਂ ਮੁੱਕੀਆਂ ਮੈਥੋਂ।
ਹਾਂ।
ਉਹ ਗਈ ਆ ਪਿੰਡਾਂ 'ਚ ਲੜ ਕੇ।
ਉਹ ਪਹਿਲਾਂ ਉਹ ਨਹੀਂ ਸੀ ਬੋਲਦੀ ਹੁੰਦੀ ਯਾਰ, ਹੁਣ ਉਹਨੂੰ ਪਤਾ ਨਹੀਂ ਕੀ ਹੋ ਗਿਆ।
ਯਾਰ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ, ਉਹਨੂੰ ਆਇਆ ਜਿਵੇਂ ਇਹ ਬੋਲੀ ਜਾਂਦੀ ਉਹ ਵੀ ਮਗਰ ਉਹ ਲੱਗ ਗਈ ਯਾਰ, ਸਰੀਕਾ ਹੋ ਜਾਂਦਾ ਇੱਕ ਦੂਜੀ ਦਾ ਵੀ, ਮੈਂ ਕਿਉਂ ਸਾਂਭਾਂ। ਹੋਰ ਦੱਸ।
ਐਂ ਆ ਗੱਲ, ਐਂ ਆ ਬਸ। ਯਾਰ ਜੇ ਮੇਰੇ ਸਾਲੇ ਦਾ ਇਹ ਕੱਟ ਜਾਣ ਤਾਂ ਬੰਦੇ ਬਣਾ ਨਾ ਲੈਣ ਕੁਛ ਹੈ, ਤੀਵੀਆਂ ਕੱਟ ਜਾਣ ਜੇ।
ਉਹ ਯਾਰ ਰੌਲਾ ਤਾਂ ਉਹੀ ਆ। ਹੁਣ ਆਈਂ ਡਰਦੇ ਆ ਵੀ ਇਹਨਾਂ ਪਿੱਛੇ ਅੱਡ ਬਿੱਡ ਹੋ ਗਏ, ਮੁੜ ਕੇ ਫਿਰ ਤੁਰੇ ਫਿਰਾਂਗੇ ਯਾਰ, ਨਾ ਉਹ ਤੋਂ ਕੰਮ ਹੁੰਦਾ ਲਾਡੀ ਤੋਂ, ਮੁੜ ਕੇ ਉਹ ਭੁੱਖਾ ਮਰੂ।
ਨਾਲੇ ਯਾਰ ਤੂੰ ਐਂ ਦੇਖ, ਜੇ ਮੰਨ ਕੇ ਚੱਲ ਵੀ ਤੇਰੀ ਬੇਬੇ ਮਾੜੀ ਹੁੰਦੀ ਜਾਂ ਮੈਂ ਆਪਦੀ ਮਾਂ ਨੂੰ ਕਹਾਂ ਵੀ ਤੂੰ ਮਾੜੀ ਆ ਭਾਈ, ਤੂੰ ਬਣਾਇਆ ਨਹੀਂ। ਇਹ ਜਦੋਂ ਭੈਣ ਦੇ ਯਾਰ ਦਾ ਪਹਿਲਾਂ 7-7 8-8 ਪਰਿਵਾਰ ਰਹਿੰਦੇ ਸੀ ਇਕੱਠੇ, ਇਹ ਉਹ ਟਾਈਮਾਂ 'ਚ ਕੱਟ ਗਈਆਂ, ਫਿਰ ਇਹ ਆਪਦੇ ਧੀਆਂ ਪੁੱਤਾਂ ਨਾਲ ਦੋ ਦੋ ਜਣਿਆਂ ਨਾਲ ਕਿਉਂ ਲੜਨਗੀਆਂ?
ਉਹ ਰੌਲਾ ਤਾਂ ਉਹੀ ਆ। ਨਾਲੇ ਬਾਕੀ ਉਹਨਾਂ ਝੋਨਾ ਝੂਨਾ ਜਿਹਾ ਲਾਲ ਗਏ ਆ, ਟੈਸਟ ਜੇ ਕਰਾਵਾਂਗੇ ਬੇਬੇ ਦੇ ਸਾਰੇ, ਜਿਹੜੇ ਤੂੰ ਉੱਤੇ ਕਹਿੰਦਾ ਸੀ ਨਾ।
ਹਾਂ।
ਉੱਤੇ ਮੈਂ ਪੁੱਛਿਆ ਸੀ ਬੇਬੇ ਨੂੰ, ਬੇਬੇ ਕਹਿੰਦੀ ਹੁਣ ਮੈਨੂੰ ਫਰਕ ਆ, ਦਵਾਈ ਹੈਗੀ ਆ।
ਹਾਂ। ਹਾਂ।
ਬਾਕੀ ਹੁਣ ਤਾਂ ਅੰਦਰ ਅੰਦਰ ਬਹਿ ਜਾਂਦੀ ਆ ਪੱਖੇ ਥੱਲੇ, ਕੋਈ ਇੰਨਾ ਚੜਦਾ ਨਹੀਂ ਸਾਹ ਜ਼ਿਆਦਾ।
ਚਲੋ ਤਾਂ ਕੋਈ ਨਹੀਂ, ਮੈਂ ਤਾਂ ਤੈਨੂੰ ਤਸੱਲੀ ਕਰਨ ਨੂੰ ਕਹਿੰਦਾ ਸੀ ਤੇਰੀ।
ਨਾ ਮੈਂ ਕਿਹਾ ਸੀ ਜਾ ਕੇ, ਮੈਂ ਕਿਹਾ ਵੀ ਰਿਪੋਰਟਾਂ ਲਿਆਓ ਮੈਂ ਲੈ ਕੇ ਜਾਣਾ। ਬੇਬੇ ਕਹਿੰਦੀ ਨਹੀਂ ਹੁਣ ਤਾਂ ਮੈਨੂੰ ਫਰਕ ਆ, ਤੇ ਬੇਬੇ ਨੇ ਆਪ ਹੀ ਕਹਤਾ ਯਾਰ।
ਪਹਿਲਾਂ ਤੂੰ ਮੈਨੂੰ ਐਂ ਦੱਸ ਵੀ ਤੁਹਾਡੇ ਘਰੇ ਫੋਨ ਕਿੰਨੇ ਆ?
ਉਹ ਯਾਰ ਫੋਨ ਤਾਂ ਸਾਰਿਆਂ ਕੋਲੇ ਆਪਦਾ ਆਪਦਾ ਹੈਗਾ ਹੀ ਆ, ਬੇਬੇ ਕੋਲੇ ਆਪਦਾ, ਉਹਨਾਂ ਕੋਲੇ ਤਾਂ ਹੁਣ ਟਾਈਮ ਹੀ ਇਹੋ ਜਿਹਾ ਆ ਗਿਆ ਯਾਰ, ਕਰੀਏ।
ਬੁੜੀਆਂ ਕੋਲੇ, ਉਹਨਾਂ ਕੋਲੇ ਆਪਦਾ, ਬੂਹਾਂ ਕੋਲੇ। ਬਹਾਨਾ ਬਣਾ ਕੇ ਤੂੰ ਆਪਦੇ ਤੋਂ ਪਹਿਲਾਂ ਤਾਂ ਫੋਨ ਖੋ, ਦੂਜਾ ਲਾਡੀ ਨੂੰ ਕਹਿ ਮਨਿੰਦਰ ਤੇ ਨਿਗਾਹ ਰੱਖੇ। ਮੇਰੇ ਸਾਲੇ ਦਾ ਫੋਨ ਹੀ ਨਹੀਂ ਪੱਟੀ ਬੰਨਣ ਦਿੰਦੇ, ਗੇੜਾ ਦਿੰਦੇ ਆ ਕਦੇ ਭੂਆ ਦੀ ਕੁੜੀ ਨੂੰ, ਕਦੇ ਭੂਆ ਨੂੰ, ਕਦੇ ਮਾਮੀ ਨੂੰ, ਕਦੇ ਮਾਮੀ ਦੀ ਕੁੜੀ ਨੂੰ। ਮੇਰੇ ਸਾਲੇ ਦਾ ਫੋਨ ਹੀ ਨਹੀਂ ਰੋਟੀ ਪੱਕਣ ਦਿੰਦੇ ਅੱਧੀ ਤਾਂ ਲੋਕਾਂ ਦੇ ਘਰਾਂ 'ਚ ਬਾਈ।
ਉਹ ਬਸ ਆਈ ਆ, ਉਧਰਲੀਆਂ ਗੱਲਾਂ ਉਧਰ, ਉਧਰਲੀਆਂ ਉਧਰ, ਚਾਰ ਅਗਲਾ ਆਪ ਕੋਲੋਂ ਭਰ ਦਿੰਦਾ ਯਾਰ, ਅਗਲੇ ਨੂੰ ਆਇਆ ਆਪੇ ਲੜੀ ਜਾਣਗੇ।
ਉਹ ਜਦ ਉਹੀ ਤਾਂ ਰੌਲਾ ਨਾ ਮੇਰੇ ਸਾਲ ਦਾ ਵੀ ਜਿਹੜੀ ਬੁੜੀ ਆ ਗਈ ਆਦੇ ਪੇਕੀ ਫੋਨ ਕਰੂ ਵਾਰੀ ਵਾਰੀ, ਉਹਨਾਂ ਦੀ ਚਾਲ ਚੱਲਣ ਤੇ ਚੱਲੂਗੀ, ਉਹ ਆਪਦਾ ਘਰ ਨਹੀਂ ਬਣਦੀ ਬਾਈ, ਇਹ ਉਹਦੇ ਚਾਲ ਚੱਲਣ ਤੇ ਚੱਲਦੀਆਂ।
ਬਸ ਯਾਰ ਹੁਣ ਇਹ ਤਾਂ ਫਸ ਗਏ ਭਰਾਵਾ। ਜੇ ਹੁਣ ਉਹਨਾਂ ਨੂੰ ਭਜਾਉਣੇ ਆ ਤਾਂ ਫਿਰ ਬੇਬੇ ਵੀ ਬਹਿ ਜੂ ਰੋਟੀਆਂ ਬਿਨਾਂ, ਆਪ ਵੀ ਬਹਿ ਜਾਂਗੇ।
ਹਾਂ।
ਜੇ ਬੇਬੇ ਨੂੰ ਕੁਛ ਕਹਿਣੇ ਆ ਤਾਂ ਲੋਕਾਂ ਦੀਆਂ ਗਾਲਾਂ ਯਾਰ। ਤਾਂ ਹੀ ਅੱਜ ਮਾਮੇ ਨੂੰ ਤੇ ਮਾਸੀ ਨੂੰ ਸੱਦੇ, ਮੈਂ ਕਿਹਾ ਭਾਈ ਜਿਵੇਂ ਤੁਸੀਂ ਕਰ ਜਾਓਗੇ ਬਸ ਸਿਰ ਮੱਥੇ ਆ।
ਉਹ ਬੰਦਾ ਤਾਂ ਫਸ ਜਾਂਦਾ ਯਾਰ, ਜੇ ਪੇਕੇ ਜਾਂਦੀਆਂ ਤਾਂ ਵੀ ਊਂ ਵੀ ਬੇਇੱਜ਼ਤੀ, ਅਗਲਾ ਨਹੀਂ ਕਹਿੰਦਾ ਕੋਈ ਨੁਕਸਾ ਭੈਣ ਚੋ ਨਸ਼ਾ ਪੱਤਾ ਕਰਦੇ ਹੋਣਗੇ, ਇਹ ਕੁੱਟਦੇ ਹੋਣਗੇ।
ਆਹੀ ਗੱਲਾਂ।
ਚੱਲ
ਤੁਹਾਡੇ ਵੀ ਬਹਿਣਾ ਚੌਂਕ ਹੀ ਬਣਿਆ ਰਹਿੰਦਾ ਇੱਥੇ, ਉਹ ਕਦੇ ਫੀਟਰ ਚੱਲ ਪਿਆ, ਆਹ ਕੌਣ ਲੈ ਕੇ ਗਿਆ ਸੀਲਰ ਜੇ ਪਾ ਕੇ?
ਇਹ ਤੋਤੀ ਸੀ ਮੈਨੂੰ ਲੱਗਦਾ ਯਾਰ, ਇਹ ਲੈ ਗਿਆ ਇਹਨਾਂ ਨੇ।
ਯਾਰ ਰੋਟਾਵੇਟਰ ਦੱਸ ਯਾਰ ਕਿੱਥੇ ਪਿਆ, ਮੈਂ ਉੱਧਰ ਨਿਬੇੜਾਂ ਕੰਮ। ਬਾਕੀ ਹੁਣ ਰਿਸ਼ਤੇਦਾਰ ਆਇਆ ਹੱਥ ਨੇ ਗੱਲਬਾਤ ਕਰਾਂਗੇ। ਉਹ ਤਾਂ ਭਜਾਤੀ ਸੀ ਮੈਂ ਉਹਨੂੰ, ਹੁਣ ਮਾਮਾ ਕਹਿੰਦਾ ਉਹਨੂੰ ਲੈ ਕੇ ਆ, ਹੁਣ ਉਹਨਾਂ ਨੇ ਫੇਰ ਉਹਦੀਆਂ ਮਿਹਨਤਾਂ ਫੇਰ ਕਰਨੀਆਂ ਪੈਣਗੀਆਂ।
ਚਲੋ ਉਹਨੂੰ ਬੁੜੀਆਂ ਨੂੰ ਕੁੱਟਣਾ ਕਰਨਾ ਤਾਂ ਕਾਹਨੂੰ ਹੁੰਦਾ, ਭਜਾਉਣ ਨੂੰ ਤਾਂ ਕੀ ਆ, ਮਾੜਾ ਹੀ ਆਪਦੀ ਸਖਤਾਈ ਕਰ ਲਓ ਯਾਰ।
ਉਹ ਯਾਰ ਚਾਹ ਨਹੀਂ ਪਾਣੀ ਨਹੀਂ, ਮੈਂ ਗਿਆ ਬੇਬੇ ਨੇ ਐਂ ਕਰਤਾ, ਬੇਬੇ ਨੇ, ਮੈਂ ਇੱਥੋਂ ਵੱਜਿਆ ਗੁੱਸੇ 'ਚ, ਮੈਂ ਕਿਹਾ ਕੋਈ ਨਹੀਂ ਬੇਬੇ ਨੇ ਤਾਂ ਬਾਅਦ 'ਚ ਦੇਖੂੰ, ਪਹਿਲਾਂ ਨੇੜੇ ਹੀ ਖੜੀ ਸੀ ਮੇਰੇ, ਲੋਟ ਨਹੀਂ ਖਾ ਗਈ ਇੱਕੇ ਨਾਲ ਹੀ।
ਨਹੀਂ ਬੇਬੇ ਮੇਰੇ ਸਾਲ ਦਾ ਬੇਬੇ ਹੀ ਦਿਸੀ ਜਾਂਦੀ ਹੈ ਕਿ ਰਾਤ ਸੁੱਤੀਆਂ ਪਈਆਂ ਨੂੰ ਵੀ।
ਉਹੀ ਗੱਲ ਆ ਯਾਰ। ਚੱਲ ਤੂੰ ਮੈਨੂੰ ਦੱਸ ਕਿੱਥੇ ਪਿਆ ਰੋਟਾਵੇਟਰ ਯਾਰ।
ਉਹ ਖੇਤ ਹੀ ਪਿਆ ਉੱਥੇ ਹੀ ਮੋਟਰ 'ਚ।
ਚੱਲ ਮੈਂ ਲਿਆਉਣਾ ਟਰੈਕਟਰ ਫਿਰ, ਉੱਥੇ ਹੀ ਪਿਆ ਮੋਟਰ ਦੀ।
ਆਹੋ,
ਚੱਲ ਉੱਥੋਂ ਹੀ ਪਾ ਲੂੰ ਫਿਰ ਮੈਂ।
ਉੱਥੋਂ ਹੀ ਪਾ ਲਈ ਚੰਗਾ। ਹਾਂ ਚੱਲ ਇਹ ਤਾਂ ਲੋਟ ਆ ਯਾਰ। ਹਾਂ ਭਾਵੇਂ ਨਾ ਹੁੱਕ ਵੀ ਨਹੀਂ ਲੈ ਕੇ ਗਿਆ ਕੱਢ ਕੇ, ਕੋਈ ਲੈ ਜੂ ਰਾਤ ਨੂੰ ਡਾਂਚ ਕੇ ਇਹਨੂੰ, ਮਹਿੰਦਰ ਹੀ ਨਾ ਲੈ ਜਾ ਕਿਤੇ ਰਾਤ ਨੂੰ।
ਹਰਪ੍ਰੀਤ, ਸਤਿ ਸ਼੍ਰੀ ਅਕਾਲ, ਕਿਵੇਂ ਆ?
ਵਧੀਆ, ਤੁਸੀਂ ਦੱਸੋ ਠੀਕ ਹੋ?
ਨਾ ਵੀ ਤੂੰ ਕਦੋਂ ਲੈਣ ਜਾ ਵੜਿਆ ਇਹਨੂੰ? ਬਹਿ ਜਾ ਹਰਪ੍ਰੀਤ।
ਉਹ ਮਾਤਾ, ਮਨਿੰਦਰ ਸਪਰੇਅ ਲੈਣ ਜਾਣਾ ਸੀ ਮੰਡੀ।
ਅੱਛਾ।
ਉਧਰੋਂ ਫਿਰ ਮੈਂ ਉਧਰ ਹੀ ਜਾ ਵੜਿਆ, ਮੈਂ ਕਿਹਾ ਚੱਲ ਲੈ ਆਉਣੇ ਆ। ਕਿਉਂ ਹੁਣ ਮਾਮੇ ਵਰਗੇ ਆਏ ਬੈਠੇ ਆ, ਹੈਂ, ਗੱਲਬਾਤ ਤਾਂ ਕਰਾਂਗੇ ਕੋਈ।
ਹੋਰ ਨਾਲੇ ਐ ਕੰਮ ਕਰਦਾ ਮੈਨੂੰ ਵੀ ਔਖਾ ਹੋਇਆ ਪਿਆ ਸੀ, ਨਾਲ ਤੇਰੇ ਬਿਨਾਂ ਤੇ ਮੇਰਾ ਜਮੀ ਜੀ ਨਹੀਂ ਲੱਗਿਆ ਇੱਥੇ। ਤੂੰ ਐਵੇਂ ਰੁੱਸ ਕੇ ਵਗ ਗਈ, ਐਡੀ ਕੀ ਗੱਲ ਸੀ ਦੱਸ?
ਬਸ ਗੱਲ ਦੀਦੀ, ਉਹ ਤਾਂ ਹੁਣ ਨਾ ਹੀ ਛੇੜੋ।
ਚੱਲ ਕੋਈ ਨਾ, ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ ਹੁੰਦਾ। ਤੇ ਊਂ ਘਰੇ ਸਾਰੇ ਠੀਕ ਸੀਗੇ?
ਹਾਂ, ਬਸ ਠੀਕ ਹੀ ਸੀਗੇ।
ਮੰਮੀ ਠੀਕ ਸੀ ਤੇਰੀ?
ਹਾਂ, ਵਧੀਆ ਸੀ।
ਅੱਛਾ।
ਭਾਬੀ, ਐਂ ਕਰ, ਪਾਣੀ ਦਾ ਲਿਆ ਜਾ ਗਲਾਸ ਭਰ ਕੇ।
ਹਾਂ, ਪਾਣੀ ਲਿਆਉਣੀ ਮੈਂ।
ਹੈਂ? ਹੋਰ ਕੀ ਆ, ਗਰਮੀ ਬੜੀ ਆ। ਹੁਣ ਮੇਰੀ ਗੱਲ ਸੁਣ, ਵਗ ਤਾਂ ਗਈ ਸੀ ਮੂੰਹ ਚੱਕ ਕੇ, ਹੁਣ ਲਾ ਲੈਂਦੀ ਨਾ 4 ਦਿਨ ਉੱਥੇ, ਹੁਣ ਉਹਨਾਂ ਨੇ ਵੀ ਨਹੀਂ ਰੱਖਿਆ।
ਕਿਉਂ ਨਹੀਂ ਰੱਖਿਆ ਉਹਨਾਂ ਨੇ? ਤੁਸੀਂ ਆ ਗਏ।
ਆ ਗਿਆ, ਮਗਰੀ ਦਾ ਫੋਨ ਕਰਨ ਲੱਗ ਗਈ, ਉੱਥੇ ਕਿਹੜਾ ਭਲੀ ਗੁਜ਼ਾਰੀ ਹੋਊ ਤੂੰ।
ਇੱਥੋਂ ਵਾਲਾ ਹਾਲ ਉੱਥੇ ਸੀਗਾ, ਉੱਥੇ ਕਿਹੜਾ ਘੱਟ ਗੁਜ਼ਾਰਦੇ ਨੇ।
ਉਹ ਚਲ ਉਹ ਤਾਂ ਠੀਕ ਆ, ਹੁਣ ਮੈਨੂੰ ਐ ਤਾਂ ਦੱਸ ਦੇ, ਹੁਣ ਐ ਮੂੰਹ ਕਿਉਂ ਬਣਾਇਆ ਹੁਣ?
ਲਓ ਵੀਰੇ ਪਾਣੀ। ਲੈ ਹਰਪ੍ਰੀਤ, ਤੂੰ ਵੀ ਪੀ ਲੈ। ਲੈ ਮੰਮੀ ਵਰਗੇ ਦੇਖ ਲਓ, ਉੱਥੇ ਬਾੜੇ 'ਚ ਹੀ ਬੈਠੇ। ਨਾਲੇ ਮੈਂ ਕਿਹਾ ਸੀਗਾ ਵੀ ਤੇਰੇ ਮਾਮੇ ਹੋਰਾਂ ਨੂੰ ਕਾਹਤੋਂ ਗਰਮੀ 'ਚ ਬਿਠਾਇਆ ਹੈ, ਤੇ ਲੈ ਕੇ ਉੱਥੇ ਬੈਠੀ ਹੈ। ਲੈ ਮੰਮੀ ਨੂੰ ਵੀ ਅਕਲ ਨਹੀਂ ਹੈਗੀ, ਪੂਰਾ ਰਿਸ਼ਤੇਦਾਰ ਨੂੰ ਦੱਸ ਉੱਥੇ ਬਿਠਾਈਦਾ ਹੁੰਦਾ?
ਮੰਮੀ ਦਾ ਵੀ।
ਮੇਰੀ ਗੱਲ ਸੁਣ ਲਾ, ਮਾਮਾ ਤੇ ਮਾਸੀ ਆਏ ਵੇ ਆ, ਠੀਕ ਆ? ਐਵੇਂ ਹੁਣ ਨਾ ਬੋਲੀ ਜਾਈਂ, ਕਿਤੇ ਜਲੂਸ ਕੱਢੀ ਜਾਵਾਂ। ਭਾਬੀ ਮਾੜਾ ਜਿਹਾ ਤੁਸੀਂ ਆਪ ਕੇਰਾਂ ਠੰਡੇ ਪੈ ਜਾਓ, ਠੀਕ ਆ?
ਅਸੀਂ ਕਿਹੜਾ ਪਾਗਲ ਆ ਜਿਹੜਾ ਉੱਥੇ ਜਲੂਸ
ਚੱਲ ਕੋਈ ਨਾ ਹਰਪ੍ਰੀਤ, ਚੁੱਪ ਕਰ ਜਾ ਬਸ।
ਯਾਰ ਪਾਗਲ ਦਾ ਤੈਨੂੰ ਮੈਂ ਕਿਹਾ ਹੀ ਨਹੀਂ ਵੀ ਤੂੰ ਪਾਗਲ ਆ, ਹੈ ਫਿਰ ਉਹੀ ਗੱਲ।
ਕਹੀ ਤਾਂ ਜਾਂਦੇ ਜਲੂਸ ਨਾ ਕੱਢਿਓ।
ਉਹ ਫਿਰ ਜਿਵੇਂ ਘਰੇ ਬੋਲੀ ਜਾਂਦੇ ਹੋ।
ਓਹੋ, ਹੁਣ ਫੇਰ ਨਾ ਲੜ ਪਿਓ, ਉਦੋਂ ਵੀ ਐਂ ਬੈਠੇ ਬੈਠੇ ਲੜ ਪਏ ਸੀ, ਕੋਈ ਗੱਲ ਹੈ ਇਹ? ਚੱਲ ਕੋਈ ਨਾ, ਅਸੀਂ ਤਾਂ ਭਾਈ ਬੋਲਦੀਆਂ ਨਹੀਂ ਆ, ਆਪਦੀ ਮਾਂ ਨੂੰ ਵੀ ਸਮਝਾ ਦਿਆ ਕਰੋ ਵੀ ਨਾ ਬੋਲਿਆ ਕਰੇ ਸਾਡੇ ਨਾਲ।
ਉਹਨਾਂ ਨੂੰ ਕਿਉਂ ਸਮਝਾ ਦੇ?
ਚੱਲ ਹਰਪ੍ਰੀਤ।
ਯਾਰ ਮੈਂ ਕਹਿੰਦਾ ਐਵੇਂ ਨਾਸਾਂ ਹੀ ਨਾ ਚੱਕ, ਐਵੇਂ ਨਾ ਮੁੱਕੀਆਂ ਖਾ ਲਈ ਫੇਰ ਮੈਥੋਂ।
ਆਪਾਂ ਹੀ ਬੋਲਦੇ। ਉਹਦੀ ਮੁੱਕੀਆਂ ਖਾ ਲਈਆਂ, ਹੁਣ ਮਾਰ ਕੇ ਦੇਖ ਲਓ ਮੇਰੇ, ਹੁਣ ਨਹੀਂ ਖਾਂਦੀ ਖੁੰਦੀ ਮੈਂ।
ਚੱਲ ਕੋਈ ਨਾ, ਚੁੱਪ ਕਰ ਜਾ ਤੂੰ ਵੀ, ਤੂੰ ਵੀ ਜਵਾਨ।
ਦੇਖ ਲਾ ਹਜੇ ਕਿਹੜਾ ਹਟਦੀ ਆ, ਹੈ? ਕਹਿੰਦਾ ਮੈਂ ਨਾ ਰੱਸੀ ਮੱਚ ਜਾਂਦੀ ਆ, ਵੱਟ ਨਹੀਂ ਜਾਂਦਾ।
ਬਈ ਤੂੰ ਅੰਦਰ ਜਾ, ਮੈਂ ਚਾਹ ਚੁ ਬਣਾ ਕੇ ਲਿਆਉਣੀ ਤੇਰੇ ਵਾਸਤੇ, ਜਾ।
ਉਹ ਕੀ ਅੰਦਰ ਜਾ?
ਕੋਈ ਗੱਲ ਨਹੀਂ।
ਮਨਿੰਦਰ, ਮੈਂ ਵੀ ਅੰਦਰ ਜਾਨੀ ਆ, ਥੱਕ ਗਈ ਯਾਰ ਮੈਂ ਤਾਂ।
ਚੱਲ ਚੰਗਾ ਜਾ, ਮੈਂ ਚਾਹ ਬਣਾਉਣੀ ਤੁਹਾਡੇ ਵਾਸਤੇ। ਚੰਗਾ। ਕਮਾਲ ਹੋਈ ਪਈ ਆ, ਹੈ। ਪਹਿਲਾਂ ਤਾਂ ਰੁੱਸ ਕੇ ਵਗ ਗਈ, ਫਿਰ ਆਪ ਹੀ ਫੋਨ ਕਰਤਾ ਵੀ ਹਾਂ ਆ ਕੇ ਮੈਨੂੰ ਲੈ ਜਾਓ। ਪੱਕਾ ਕੋਈ ਨਾ ਕੋਈ ਗੱਲ ਆ। ਹੁਣ ਵੀ ਉਵੇਂ ਮੱਚੀ ਪਈ ਆ, ਨਾਲੇ ਉਵੇਂ ਪਰੇਸ਼ਾਨ ਜੀ ਲੱਗਦੀ ਆ। ਲਾਡੀ ਨੂੰ ਫੋਨ ਲਾ ਕੇ ਦੱਸਦੀ ਆ ਮੈਂ, ਉਹਦੇ ਨਾਲ ਕਰਦੀ ਗੱਲ, ਉਹਨੂੰ ਸੱਦਦੀ ਆ ਘਰੇ। ਉਹ ਕਾਲੇ ਨਾਲ ਆਪੇ ਗੱਲ ਕਰੂਗਾ, ਪੁੱਛੂਗਾ ਤਾਂ ਸਹੀ ਵੀ ਕੀ ਗੱਲ ਆ, ਹੈਂ। ਇਹਨੂੰ ਵੀ ਨਹੀਂ ਹੈਗਾ ਮੈਂ ਘਰੇ ਵੜ ਜਾਵਾਂ, ਬਸ ਘਰੋਂ ਨਿਕਲ ਜਾਂਦਾ, ਮੁੜ ਕੇ ਐ ਹੁੰਦਾ ਵੀ ਆਮ ਹੀ ਨਾ ਘਰੇ, ਬਸ ਘਰੇ ਤਪਾਉਣ ਨੂੰ ਮੈਨੂੰ ਛੱਡ ਦਿੰਦੇ ਆ।
ਹੈਲੋ।
ਹੈਲੋ।
ਕਿੱਥੇ ਹੋ?
ਮੈਂ ਖੇਤ ਸੀਗਾ।
ਅੱਛਾ, ਘਰੇ ਆ ਜਾਓ ਹੁਣ।
ਕਿਉਂ, ਕੀ ਹੋ ਗਿਆ?
ਉਹ ਨਾ ਬਾਈ ਲੈ ਕੇ ਆਇਆ ਹਰਪ੍ਰੀਤ ਨੂੰ ਉਹਦੇ ਪਿੰਡੋਂ।
ਉਹ ਤਾਂ ਮੈਨੂੰ ਪਤਾ, ਮੇਰੇ ਕੋਲੋਂ ਤਾਂ ਗਿਆ ਇੱਥੋਂ ਉਹ।
ਅੱਛਾ, ਉਹ ਮੈਨੂੰ ਪਤਾ ਨਹੀਂ ਕੀ ਹੋਇਆ ਪਿਆ ਹਰਪ੍ਰੀਤ ਨੂੰ, ਸੈਡ ਜੀ ਲੱਗਦੀ ਆ। ਦੇਖ, ਪਹਿਲਾਂ ਤਾਂ ਰੁੱਸ ਕੇ ਗਈ ਸੀ, ਮੈਨੂੰ ਤਾਂ ਐਂ ਸੀ ਵਾਪਸ ਹੀ ਨਹੀਂ ਆਉਂਦੀ। ਹੁਣ ਆਪ ਹੀ ਫੋਨ ਕਰਕੇ ਕਾਲੇ ਨੂੰ ਕਹਿੰਦੀ ਮੈਨੂੰ ਲੈ ਜਾ ਕੇ। ਪੱਕਾ ਕੋਈ ਨਾ ਕੋਈ ਗੱਲ ਹੈਗੀ ਆ। ਤੁਸੀਂ ਘਰੇ ਆਓ, ਆਪਾਂ ਪੁੱਛਦੇ ਆ ਇਹਨਾਂ ਨੂੰ।
ਉਹ ਕੋਈ ਗੱਲ ਨਹੀਂ, ਮੈਨੂੰ ਤਾਂ ਟਾਈਮ ਲੱਗੂਗਾ ਯਾਰ, ਮੈਂ ਖੇਤ ਆ, ਇੱਥੇ ਪਾਣੀ ਛੱਡੀ ਬੈਠਾ ਸੀਗਾ। ਤੇ ਕੋਈ ਹੱਥ ਨੇ ਆਈ ਕਰ ਲਾਂਗੇ ਗੱਲਬਾਤ, ਕੀ ਗੱਲਬਾਤ ਕਰਨੀ ਹੈ? ਕੋਈ ਨਹੀਂ, ਆ ਗਈ ਵਧੀਆ, ਬਹਿ ਜਾਣ ਦੇ ਮਾਮੇ ਵਰਗੇ ਬਾਈ।
ਤੁਸੀਂ ਮੇਰੀ ਕੋਈ ਗੱਲ ਸੁਣ ਨਾ, ਤੁਸੀਂ ਨਹੀਂ ਕੋਈ ਮੇਰੀ ਗੱਲ ਸੁਣਦੇ ਹੈਗੇ ਹਨਾ। ਮੈਂ ਕਹੀ ਨਹੀਂ ਘਰੇ ਆ ਜਾਓ, ਕੋਈ ਗੱਲ ਪਤਾ ਨਹੀਂ ਕੀ ਕਹੀ ਨਹੀਂ ਸਕਾਲ, ਕੋਈ ਗੱਲ ਨਹੀਂ, ਮਾਮੇ ਦੇ ਸਾਹਮਣੇ ਗੱਲ ਕਰਾਂਗੇ। ਕੀ ਇਹੋ ਜੀ ਗੱਲ ਪਹਿਲਾਂ ਪੁੱਛ ਤਾਂ ਲੱਗੇ, ਉਹੋ ਜੀ ਗੱਲ ਫਿਰ ਸੰਭਾਲੀ ਵੀ ਜਾਂਦੀ ਹੁੰਦੀ ਆ।
ਉਹ ਤਾਂ ਸਾਰਿਆਂ ਦੇ ਸਾਹਮਣੇ ਗੱਲ ਹੋ ਗਈ, ਸੰਭਾਲਣ ਨੂੰ ਦੱਸ ਆਪਾਂ।
ਤੁਸੀਂ ਨਾ ਕਦੇ ਹਾਮੀ ਚ ਹਾਮੀ ਭਰੇ ਬਸ ਮੇਰੇ ਜਵਾਬ ਤੁਹਾਡਾ।
ਗੱਲ ਤਾਂ ਫੇਰ ਹੀ ਸਾਹਮਣੇ ਨਾ ਜੇ ਆਪਾਂ ਕਿਤੇ ਗਲਤ ਹੋਵਾਂਗੇ, ਜਦੋਂ ਆਪਾਂ ਸਹੀ ਆ, ਤੈਨੂੰ ਕਿਹੜੀ ਗੱਲ ਦਾ ਡਰ? ਕੋਈ ਨੀ, ਹੁਣ ਹਰਪ੍ਰੀਤ ਆ ਗਈ, ਹਰਪ੍ਰੀਤ ਆ ਗਈ, ਤੂੰ ਸਾਹਮਣੇ ਹੋ ਗਈ ਬਸ, ਉਹਦੇ ਬੇਬੇ ਦੇ ਸਾਹਮਣੇ ਹੋ ਗਈ ਗੱਲ ਕਰ ਲਈ, ਡਾਕਟਰ ਨੇ ਕੀ ਗੱਲ ਦੱਸੀ ਸੀ ਬਸ।
ਤੁਸੀਂ ਆਉਂਗੇ ਕਿ ਨਹੀਂ ਆਉਂਦੇ ਆ ਦੱਸੋ।
ਆਉਣਾ ਬਸ ਆਉਣਾ, ਮੈਂ ਅੱਧੇ ਘੰਟੇ ਚ ਆਉਣਾ।
ਹਾਂ, ਛੇਤੀ ਆ ਜਾਓ ਘਰੇ ਨਾਲੇ।
ਚਾ।
ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ ਇਹ ਤੋਂ ਵੀ, ਸਿੱਧੀ ਗੱਲ ਤਾਂ ਇਹ ਵੀ ਨਹੀਂ ਕਰਦਾ। ਜਿੰਨੀ ਜਿਹੜੀ ਗੱਲ ਕਹੂੰ ਉਹਨੂੰ ਪੁੱਠੀ ਪਾਊਗਾ ਹੀ ਪਾਊਗਾ ਇਹ ਵੀ। ਚਲ ਮੈਂ ਦੇਖਾਂ ਤਾਂ ਸਹੀ ਕੀ ਕਰਦੇ, ਜਾ ਕੇ ਪੁੱਛਦੀ ਹਾਂ ਹਰਪ੍ਰੀਤ ਨੂੰ। ਚਲ ਚਾਹ ਵੀ ਧਰ ਦੇਣ ਵਾਸਤੇ।
ਓ ਯਾਰ ਹਰਪ੍ਰੀਤ, ਮਾੜਾ ਮੋਟਾ ਤਾਂ ਬੋਲਣ ਲੱਗੀ ਸੋਚਿਆ ਕਰ। ਦੇਖੀ ਹੁਣ ਤੂੰ ਭਾਬੀ ਦੇ ਸਾਹਮਣੇ ਲੱਗੀ ਜਲੂਸ ਕੱਢਣ ਯਾਰ।
ਮੈਂ ਲੱਗੀ ਕਿ ਤੁਸੀਂ?
ਉਹ ਯਾਰ ਮੈਂ ਤੈਨੂੰ ਵਜ੍ਹਾ ਨਾਲ ਸਮਝਾਉਂਦਾ ਹੀ ਸੀ ਵੀ ਮਾਮੇ ਵਰਗੇ ਆਏ ਵੇ ਆ ਹੈ, ਹੁਣ ਨਾ ਐਵੇਂ ਤੂੰ ਬੋਲੀ ਕਿਤੇ ਉਹੀ ਗੱਲ ਹੋ ਜੇ। ਇਹ ਆਪ ਤਾਂ ਮਿੱਠੀ ਬਣ ਜਾਂਦੀ ਆ ਹੈ, ਤੈਨੂੰ ਮਾੜੀ ਬਣਾਉਂਦੀ ਆ ਮੂਹਰੇ। ਉਹ ਐਂ ਸੋਚਣਗੇ ਵੀ ਯਾਰ ਪਤਾ ਨਹੀਂ ਇਹ ਮਾੜੀ ਆ, ਇਹ ਬੋਲਦੀ ਆ।
ਮੈਂ ਪਾਗਲ ਤਾਂ ਹੈ ਨਹੀਂ ਜਿਹੜੇ ਬਿਨਾਂ ਗੱਲ ਤੋਂ ਬੋਲਣ ਲੱਗ ਜੂੰਗੀ।
ਉਹ ਯਾਰ ਕੋਈ ਗੱਲ ਆਰਾਮ ਨਾਲ ਵੀ ਕਰ ਲਿਆ ਕਰ। ਆ ਬੰਦ ਕਮਰੇ 'ਚ ਭਾਵੇਂ ਮੀਆਂ ਬੀਬੀ ਛਿੱਤਰੋ ਛਿੱਤਰੀ ਹੋ ਜਾਣ, ਪਰ ਲੋਕਾਂ ਨੂੰ ਜਲੂਸ ਦਿਖਾਏ ਦਾ ਫਾਇਦਾ ਕੀ ਆ?
ਤੁਸੀਂ ਦਿਖਾਇਆ, ਤੁਸੀਂ ਕਿਹਾ ਸੀ ਉਹਦੇ ਸਾਹਮਣੇ ਵੀ ਹੁੱਜਾ ਖਾਏਂਗੀ।
ਉਹ ਫਿਰ ਤੂੰ ਬੋਲੀ ਉਵੇਂ ਕਚਵਾ, ਹੋਰ ਦੱਸ ਹੁਣ ਮੈਂ ਕਹਾਂ, ਗੁੱਸਾ ਤਾਂ ਆਉਂਦਾ ਹੀ ਆ ਯਾਰ, ਕਿਸੇ ਟਾਈਮ ਤਾਂ ਪਿਆਰ ਨਾਲ ਬੋਲਿਆ ਕਰ।
ਮੈਂ ਨਹੀਂ ਬੋਲਦੀ ਪਿਆਰ ਨਾਲ ਹੈ ਤੁਹਾਨੂੰ।
ਚੱਲ ਤੂੰ ਇਹ ਛੱਡ, ਠੀਕ ਆ, ਹੁਣ ਤੂੰ ਮੈਨੂੰ ਐਂ ਦੱਸ ਪਹਿਲਾਂ ਐ ਮੂੰਹ ਕਿਉਂ ਸਿੱਟਿਆ ਪਿਆ?
ਕੁਛ ਨਹੀਂ, ਬਸ ਉਹੀ।
ਕੋਈ ਤਾਂ ਗੱਲ ਹੈਗੀ ਆ, ਦੱਸ ਦੇ। ਕਿ ਐਂ ਗੁੱਸੇ ਆ ਵੀ ਮੈਂ ਥੱਪੜ ਮਾਰਿਆ ਸੀ ਤੇਰੇ? ਚੱਲ ਯਾਰ ਕੋਈ ਨਹੀਂ, ਸੌਰੀ ਫਿਰ।
ਨਹੀਂ ਨਹੀਂ ਯਾਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਬਸ।
ਨਹੀਂ ਗੱਲ ਤਾਂ ਇਹੀ ਆ, ਜੇ ਤੈਨੂੰ ਐਂ ਗੁੱਸਾ ਹੈਗਾ ਵੀ ਮੇਰੇ ਮਾਰਿਆ, ਠੀਕ ਆ, ਤਾਂ ਮੈਂ ਮਾਫੀ ਮੰਗ ਲੈਣਾ, ਸੌਰੀ, ਅੱਗੇ ਤੋਂ ਧਿਆਨ ਰੱਖੂੰਗਾ ਯਾਰ, ਮੈਨੂੰ ਗੁੱਸਾ ਆ ਗਿਆ।
ਤੁਸੀਂ ਸੌਰੀ ਨਾ ਮੰਗੋ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਤੁਸੀਂ ਮਾਰਿਆ, ਪਰ ਮੈਂ ਅੱਜ ਤੋਂ ਬਾਅਦ ਆਪਦੇ ਪੇਕੇ ਨਹੀਂ ਜਾਂਦੀ।
ਉਹ ਲੈ ਯਾਰ, ਅੱਗੇ ਪੇਕੇ ਨਹੀਂ ਜਾਂਦੀ, ਰਿਸ਼ਤੇਦਾਰ ਆਪਣੇ, ਜਾਣਾ ਕਿਉਂ ਨਹੀਂ ਹੈ? ਕੱਲ ਕਰ ਆਏ ਆ ਵੀ ਰੁੱਸ ਕੇ ਨਾ ਜਾਈਂ, ਗੁੱਸੇ 'ਚ ਨਹੀਂ ਜਾਈਦਾ ਹੁੰਦਾ। ਮਿਲਣ ਜਾਵੜਾ ਤੈਨੂੰ ਐਂ ਤਾਂ ਨਹੀਂ ਕਹਿੰਦਾ ਵੀ ਮਿਲਣ ਨਹੀਂ ਜਾਣਾ।
ਨਾ, ਮੈਂ ਤਾਂ ਮਿਲਣ ਵੀ ਨਹੀਂ ਜਾਂਦੀ ਉੱਥੇ।
ਤੇ ਦੱਸ ਤਾਂ ਤੇ ਗੱਲ ਕੀ ਹੋਈ ਆ?
ਗੱਲ ਤਾਂ ਕੁਝ ਵੀ ਨਹੀਂ ਹੋਈ।
ਤੇ ਫਿਰ ਜਾਣਾ ਕਿਉਂ ਨਹੀਂ?
ਬਸ ਐਵੇਂ ਨਹੀਂ ਜਾਣਾ।
ਹੁਣ ਤੂੰ ਦੱਸਦੀ ਨਹੀਂ?
ਜਦੋਂ ਗੱਲ ਹੀ ਨਹੀਂ, ਮੈਂ ਕੀ ਦੱਸਦਾ?
ਠੀਕ ਆ ਯਾਰ, ਤੇਰੇ ਨਾਲ ਤਾਂ ਮੱਥਾ ਮਾਰੇ ਦਾ ਫਾਇਦਾ ਹੀ ਨਹੀਂ ਹੈ।
ਕੀ ਹੋ ਗਿਆ ਵੀਰੇ?
ਉਹ ਕੁਛ ਨਹੀਂ ਹੋਇਆ ਭਾਬੀ, ਮੈਂ ਇਹਨੂੰ ਪੁੱਛੀ ਜਾਂਦਾ ਵੀ ਕੀ ਗੱਲ ਹੋ ਗਈ, ਐਂ ਕਿ ਮੂੰਹ ਸਿੱਟਿਆ, ਕੁਛ ਨਹੀਂ ਲਾਈ ਆ।
ਤੇ ਜਦੋਂ ਕੋਈ ਗੱਲ ਹੋ ਗਈ ਫੇਰ ਹੀ ਦੱਸੂੰਗੀ।
ਤੂੰ ਬੋਲਦੀ ਹੁੰਦੀ ਆ?
ਮੈਂ ਕਦੋਂ ਬੋਲਦੀ ਆ ਤੇਰੇ ਸਾਹਮਣੇ?
ਮੇਰੀ ਗੱਲ ਸੁਣ, ਜੇ ਤੂੰ ਇਹਨਾਂ ਲੜਦੀ ਰਹੇਂਗੀ, ਇਹਨਾਂ ਰੁੱਖਾ ਬੋਲੇਂਗੀ, ਕਿੱਥੋਂ ਤੇਰੇ ਵੱਸ 'ਚ ਹੋ ਜਾਊਗਾ ਹੈ? ਕਿੱਥੋਂ ਆਪਾਂ ਮਾਂ ਨੂੰ ਪਿੱਛੇ ਲਾ ਲਾਂਗਾ? ਜੇ ਮਾਂ ਪਿੱਛੇ ਲੱਗ ਨਾ, ਮੁੜ ਕੇ ਔਖੀ ਹੋਏਗੀ।
ਯਾਰ ਇਹ ਗੱਲ ਗੱਲ ਤੇ ਮੈਨੂੰ ਬੋਲਦਾ ਬਿਨਾਂ ਗੱਲ ਤੋਂ।
ਪਤਾ ਕੀ ਗੱਲ ਆ, ਕਿਉਂ ਬੋਲਦਾ? ਉਧਰੋਂ ਲੋਕ ਕਹਿ ਦਿੰਦੇ ਇਹਨੂੰ, ਠੀਕ ਹੈ? ਉਧਰੋਂ ਪਤਾ ਕੀ, ਭੋਲਾ, ਜਦੋਂ ਤੂੰ ਕਹਿ ਦਿੰਦੀ ਆ ਤੇਰੇ ਪਿੱਛੇ ਲੱਗ ਜਾਂਦਾ, ਮਾਂ ਕਹਿੰਦੀ ਮਾਂ ਪਿੱਛੇ ਲੱਗ ਜਾਂਦਾ। ਤਾਂ ਹੀ ਕਹਿੰਦੀ ਆ ਤੂੰ ਮਾੜੀ ਨਰਮਾਈ 'ਚ ਰਿਹਾ ਕਰ ਇਹਦੇ ਨਾਲ।
ਆਹੋ, ਮੈਂ ਰਹੀ ਜਾਵਾਂ ਨਰਮਾਈ ਚ, ਛਿੱਤਰ ਖਾਈ ਜਾਵਾਂ ਇਹਦੇ ਤੋਂ।
ਨਹੀਂ ਚੱਲ ਕੋਈ ਨਾ, ਫਿਰ ਕੀ, ਇੱਕ ਅੱਧਾ ਥੱਪੜ ਮਾਰ ਲਿਆ, ਐਡੀ ਕੀ ਗੱਲ ਹੋ ਗਈ ਦੱਸ?
ਚੰਗਾ।
ਹੈਂ? ਨਾ ਤੂੰ ਮੈਨੂੰ ਐਂ ਦੱਸ, ਗੱਲ ਕੀ ਹੋਈ, ਤੂੰ ਪਰੇਸ਼ਾਨ ਕਾਹਤੋਂ ਲੱਗਦੀ ਆ?
ਕੋਈ ਗੱਲ ਨਹੀਂ।
ਪੱਕਾ ਕੋਈ ਗੱਲ ਐ? ਐਵੇਂ ਤਾਂ ਤੂੰ ਫੋਨ ਕਰਦੀ ਨਹੀਂ ਸੀ ਮੈਨੂੰ ਆ ਕੇ ਲੈ ਜਾ, ਐਡੀ ਤੂੰ ਅੜੀ ਕੋਲ ਹੈਗੀ ਆ, ਜਿੰਨਾ ਟਾਈਮ ਇਹ ਨਹੀਂ ਜਾਂਦਾ ਸੀ ਤੂੰ ਆਉਂਦੀ ਨਹੀਂ ਸੀਗੀ। ਦੱਸੀ ਕੀ ਗੱਲ ਆ?
ਮੈਂ ਉੱਥੇ ਗਈ ਸੀ ਨਾ ਆਪਦੇ ਪੇਕੇ।
ਹਾਂ।
ਵੀਰਾ ਲੜ ਪਿਆ ਮੇਰੇ ਨਾਲ।
ਕਿਉਂ, ਵੀਰਾ ਕਾਹਤੋਂ ਲੜ ਪਿਆ ਤੇਰੇ ਨਾਲ?
ਬਸ ਬਿਨਾਂ ਗੱਲ ਤੋਂ ਭਾਬੀ ਉਂਗਲਾਂ ਲਾਈ ਜਾਂਦੀ ਆ।
ਉਹੀ ਗੱਲ ਵੀ ਤੂੰ ਜਾ ਕੇ ਬਹਿ ਗਈ, ਉਹਨੂੰ ਆਏਂ ਹੋ ਗਿਆ ਹੁਣ ਵੀ ਸਾਡੇ ਸਿਰੋਂ ਖਾਊਗੀ।
ਹਾਂ,
ਨਹੀਂ ਆਈ ਹੁੰਦੀਆਂ ਭਰਜਾਈਆਂ ਇਹ।
ਵੀ ਹੁਣ ਕਹਿੰਦੇ ਲੜ ਕੇ ਆ ਗਈ ਤੂੰ, ਬਿਨਾਂ ਦੱਸੇ ਆ ਗਈ ਹੈਂ, ਕਿਵੇਂ ਆਈ ਤੂੰ ਸਾਡੇ ਘਰੇ? ਲੈ ਉਹਦਾ ਘਰ ਕਿਵੇਂ ਹੋ ਗਿਆ?
ਲੈ ਦੱਸ, ਕਿਉਂ ਕਿ ਮੈਂ ਘਰ ਦੀ ਮਾਲਕਣ ਨੇ ਕਿਹਾ ਐਸ ਘਰੋਂ ਹੀ ਗਈ ਆ ਮੈਂ, ਤੂੰ ਤਾਂ ਕਹਿ ਹੁਣ ਆਈ ਆ ਤੇ ਮੈਂ ਤਾਂ ਇੱਥੇ ਹੀ ਜੰਮੀ, ਇੱਥੇ ਹੀ ਪਲੀ ਆ ਕਹਿ।
ਹਾਂ, ਮੈਂ ਤਾਂ ਬਥੇਰਾ ਕਿਹਾ, ਕਹਿੰਦੇ ਬਸ ਤੇਰਾ ਕੁਝ ਹੀ ਹੈ ਨਹੀਂ ਇੱਥੇ।
ਨਹੀਂ ਮੈਂ ਤਾਂ ਕਹਿੰਦੀ ਆ ਤੂੰ ਆਪਦੇ ਹਿੱਸੇ ਜ਼ਮੀਨ ਦੇ ਦਿੱਤੀ ਤੇ ਨਹੀਂ ਆਪਦੇ ਭਰਾ ਨੂੰ?
ਦੇਤੀ।
ਬਹੁਤ ਸਿਆਣੀ ਆ, ਅਗਲੇ ਨੇ ਹੱਥ ਵੱਢ ਲਏ ਤੇਰੇ, ਹੁਣ ਕਿਉਂ ਅਗਲੇ ਤੈਨੂੰ ਪਛਾਣਦੇ ਆ? ਹੁਣ ਨੀ ਤੇਰੀ ਕਦਰ ਕੁਦਰ ਹੈਗੀ। ਤਾਂ ਹੀ ਕਹਿੰਦੀ ਆ, ਆਪਦੇ ਘਰ ਟਿਕ ਕੇ ਬੈਠੀ ਰਿਹਾ ਕਰ, ਹੁਣ ਨੀ ਉੱਥੇ ਤੈਨੂੰ ਪੁੱਛਦੇ।
ਉਹ ਤਾਂ ਮੈਨੂੰ ਪਤਾ ਲੱਗ ਹੀ ਗਿਆ ਜਾ ਕੇ ਕਿੰਨੀ ਕੁ ਕਦਰ ਹੈ ਮੇਰੀ, ਕਿੰਨੀ ਕੁ ਨਹੀਂ।
ਬਸ ਵਧੀਆ ਪਤਾ ਲੱਗ ਗਿਆ ਤਾਂ। ਨਹੀਂ ਹੁੰਦਾ, ਜਦੋਂ ਆਪਾਂ ਇੱਕ ਵਾਰੀ ਜ਼ਮੀਨ ਦੇ ਦੇਣਾ ਦੇ ਭੈਣ ਭਰਾਵਾਂ ਨੂੰ, ਮੁੜ ਕੇ ਨੀ ਉਹ ਆਪਣੀ ਕਦਰ ਕਰਦੇ, ਮੁੜ ਕੇ ਤਾਂ ਆਪਣੇ ਕੁੱਤਿਆਂ ਨਾਲ ਲਕਾਉਂਦੇ ਅਗਲੇ।
ਗੱਲ ਤਾਂ ਤੇਰੀ ਸਹੀ ਹੈ ਮਨਿੰਦਰ, ਪਰ ਮੈਂ ਤਾਂ ਹੁਣ ਪਛਤਾਈ ਜਾਂਦੀ ਹਾਂ ਸਾਰੀ ਜ਼ਮੀਨ ਦੇ ਕੇ ਆਪਦੀ।
ਨਹੀਂ ਤੇਰੀ ਮਾਂ ਨੀ ਬੋਲੀ ਕੁਛ?
ਮਾਂ ਨੇ ਕੀ ਬੋਲਣਾ, ਮਾਂ ਤਾਂ ਆਪ ਡਰਦੀ ਹੈ ਭਰਜਾਈ ਤੋਂ, ਉਹਦੇ ਅੱਗੇ ਲਿਪ ਲਿਪ ਕਰੀ ਗਈ।
ਲੈ ਵੇਖ ਲਾ, ਆਪਣੇ ਨੂੰ ਦੇਖ ਲੈ, ਸੱਸ ਡਰਦੀ ਆ ਆਪਣੇ ਤੋਂ? ਜਮਾਂ ਨੀ ਡਰਦੀ।
ਇਹ ਡਰਦੀ ਹੈ ਤਾਂ ਚਾਰ ਘਰਾਂ ਨੂੰ ਦੱਸਦੀ ਹੈ ਜਾ ਜਾ ਕੇ ਗੱਲਾਂ।
ਤੇ ਹੋਰ ਨਹੀਂ ਆਪਣੇ ਮਾਂ ਵਿਚਾਰੀਆਂ ਨਰਮ ਆ ਹੈ। ਚੱਲ ਤੂੰ ਟੈਨਸ਼ਨ ਨਾ ਲੈ, ਤੂੰ ਟੈਨਸ਼ਨ ਨਾ, ਤੇਰਾ ਆਪਦਾ ਘਰ ਹੈਗਾ ਐਡਾ ਸੋਹਣਾ ਹੈ, ਤੂੰ ਦੱਸ ਉਹਨਾਂ ਦੇ ਘਰ ਤੋਂ ਕੀ ਲੈਣਾ?
ਉਹੀ ਤਾਂ ਗੱਲ ਹੈ, ਵਿਚਾਰੀ ਨੂੰ ਲੱਗਣਾ।
ਨਾ ਜਾਇਆ ਕਰ, ਕਿ ਦੋ ਸੂਟਾਂ ਦੀ ਮਾਰੀ ਜਾਂਦੀ ਆ ਨਾ, ਇੱਥੇ ਤੈਨੂੰ ਸੂਟ ਨਹੀਂ ਮਿਲਦੇ ਹੈਗੇ। ਹੁਣ ਤੂੰ ਜਾਨ ਖਾਲੀ ਹੋਏਂਗੀ ਨਾ, ਜਾਏਂਗੀ ਨਾ ਉੱਥੇ।
ਸੂਟ ਮੈਂ ਤਾਂ ਨਹੀਂ ਜਾਂਦੀ, ਮੈਂ ਤਾਂ ਕਾਲੇ ਨੂੰ ਵੀ ਇਹੀ ਗੱਲ ਕਹੀ ਸੀ ਵੀ ਮੈਂ ਨਹੀਂ ਹੁਣ ਉੱਥੇ ਜਾਂਦੀ ਪੇਕੇ।
ਹੂੰ
ਹੁਣ ਇਹਨੂੰ ਕੀ ਗੱਲ ਦੱਸਾਂ ਵੀ ਉੱਥੇ ਲੜਾਈ ਹੋ ਗਈ, ਆਹ ਗੱਲਾਂ ਗੱਲਾਂ ਪਿੱਛੇ ਹੋਈ ਹੈ।
ਹਾਂ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਤੂੰ ਦੱਸੀ ਨਾ ਤਾਂ ਕੀ ਆਖਣਗੇ? ਆਖਣਗੇ ਅੱਛਾ ਤੁਹਾਡੀ ਨਾ ਤਾਂ ਇੱਥੇ ਮਾਂ ਨਾਲ ਬਣਦੀ ਹੈ, ਹੈਂ, ਨਾ ਤੁਹਾਡੀ ਭਰਜਾਈ ਨਾਲ ਬਣਦੀ ਆ, ਵੀ ਤੁਹਾਡੀ ਬਣੂ ਕਿਹਦੇ ਨਾਲ? ਦੱਸਣ ਦੀ ਲੋੜ ਨਹੀਂ ਹੈਗੀ। ਉਹੀ ਆਕੜ ਉਹੀ ਕਹਿ ਦਈਏ ਮੈਂ ਤਾਂ ਬਸ ਤੂੰ ਥੱਪੜ ਮਾਰਿਆ ਕਿ ਉਸ ਗੱਲ ਦੀ ਆਕੜ ਆ ਕਿ ਮੈਂ ਤਾਂ ਫਿਰ ਵੀ ਤੇਰੇ ਬਾਰੇ ਸੋਚਿਆ, ਉਹਨੂੰ ਐਂ ਕਹਿ ਵੀ ਮੈਂ ਤਾਂ ਤੇਰੇ ਮਾਰੇ ਸੋਚਿਆ ਵੀ ਤੈਨੂੰ ਰੋਟੀ ਪਾਣੀ ਦਾ ਔਖਾ ਹੁੰਦਾ ਕੋਈ ਤਾਂ ਆ ਗਈ ਕਿ ਮੈਂ ਤੈਨੂੰ ਫੋਨ ਕਰਕੇ।
ਦੱਸਿਆ ਨਹੀਂ ਮੈਂ ਤਾਂ। ਅੱਛਾ ਠੀਕ ਹੈ, ਹੁਣ ਮੈਂ ਹੀ ਕਹੂੰਗੀ।
ਚੰਗਾ। ਹਾਂ, ਨਾਲੇ ਪਤਾ ਕੀ ਗੱਲ ਆ, ਅਗਲੇ ਦਿਲ ਚ ਐਂ ਹੁੰਦਾ ਵੀ ਲੈ ਵਿਚਾਰੀ ਹੈ ਇੱਕ ਤਾਂ ਵੀ ਮੈਂ ਇਹਨੂੰ ਇੰਨਾ ਬੁਰਾ ਚੰਗਾ ਬੋਲਿਆ, ਫਿਰ ਵੀ ਅਗਲੀ ਨੇ ਮੇਰੇ ਬਾਰੇ ਸੋਚਿਆ ਹਨਾ ਵੀ ਇੱਥੇ ਆਈ ਮੇਰੇ ਕਰਕੇ।
ਚੱਲ ਹਾਂ ਇਹ ਤਾਂ ਹੈ, ਚੱਲ ਮੈਂ ਤੇਰੇ ਕਰਕੇ ਕਹਿ ਦੂੰਗੀ ਜਿਵੇਂ ਤੂੰ ਦੱਸਿਆ ਨਾ।
ਦਿਮਾਗ ਵਰਤਿਆ ਕਰ ਮਾੜਾ ਮੋਟਾ ਆਪਦਾ।
ਆ ਮੈਂ ਤਾਂ ਗੁੱਸੇ 'ਚ ਬਾਗੀ, ਮੈਂ ਕਿਹਾ ਕਿਉਂ ਛਿੱਤਰ ਖਾਈ ਜਾਵਾਂ, ਉਹ ਤਾਂ ਉੱਥੇ ਜਾ ਕੇ ਬੈਠੂੰਗੀ। ਗਾਹਾਂ ਉਹਨਾਂ ਨੇ ਫੁੱਲ ਪਾਤੇ ਮੈਨੂੰ ਭਰਾ ਤੇ ਭਰਜਾਈ ਨੇ।
ਬਸ ਰਹਿਣ ਦੇ, ਬਸ ਤੂੰ ਮਿੱਠੀ ਰਿਹਾ ਕਰ ਕਾਲੇ ਨਾਲ, ਕੁਛ ਨਹੀਂ ਹੁੰਦਾ, ਇਹਨੂੰ ਆਪਣੀ ਗੱਲਾਂ 'ਚ ਲੈ ਕੇ ਰੱਖਿਆ ਕਰ। ਲਾਡੀ ਨੂੰ ਬੋਲ ਜੇ ਨਾ ਮੇਰੇ ਮੂਹਰੇ।
ਮੈਂ ਤਾਂ ਮਿੱਠੀ ਰਹਿੰਦੀ ਸੀ ਤੇਰੇ ਸਾਹਮਣੇ, ਇਹਨੇ ਬਿਨਾਂ ਗੱਲ ਤੋਂ ਕਲੇਸ਼ ਕੀਤਾ ਸੀ ਨਾ ਮੇਰੇ ਨਾਲ।
ਚਲ ਕੋਈ ਨਾ, ਕੁਛ ਨਹੀਂ ਹੁੰਦਾਗਾ। ਹੁਣ ਤੂੰ ਦੇਖ ਲੈ, ਜਦੋਂ ਮੈਂ ਮਾਂ ਨੂੰ ਕੁਛ ਕਹਿੰਦੀ, ਲਾਡੀ ਮੈਨੂੰ ਬੋਲ ਹੀ ਪੈਂਦਾ, ਮੈਂ ਚੁੱਪ ਕਰ ਜਾਂਦੀ ਉੱਥੇ। ਜਿੱਥੇ ਮੈਂ ਬੋਲਣਾ ਤੁਸੀਂ ਬੋਲ ਪੈਂਦੀ, ਜਿੱਥੇ ਲਾਡੀ ਬੋਲਣ ਲੱਗ ਜਾਏ ਮੈਂ ਚੁੱਪ ਕਰ ਜਾਂਦੀ ਆ।
ਮੇਰੇ ਤੋਂ ਨੀ ਚੁੱਪਿਆ ਰਹਿ ਜਾਂਦਾ।
ਅਗਲੇ ਨਾ ਬੰਦੇ ਨੂੰ ਆਈਂ ਹੋ ਜਾਂਦਾ ਵੀ ਹਾਂ ਚੱਲ ਮੇਰੇ ਕਹਿਣ ਤੇ ਚੁੱਪ ਕਰ ਜਾਂਦੀ ਆ।
ਹਨਾ, ਇੰਨਾ ਕੁ ਤਾਂ ਮਾੜਾ ਮੋਟਾ ਨਾ ਨਰਮਾਈ ਰੱਖੀ ਦੀ ਹੁੰਦੀ ਆ।
ਚੰਗਾ।
ਠੀਕ ਹੈ, ਤੂੰ ਚਾਹ ਪੀ, ਚੱਲ ਕੋਈ ਨਾ।
ਚੰਗਾ, ਤੇ ਤੁਸੀਂ ਵੀ ਲੈ ਆਂਦੇ ਚਾਹ?
ਨਾ ਨਾ, ਮੈਂ ਤਾਂ ਹੁਣੇ ਪੀ ਕੇ ਹਟੀ ਸੀ। ਮੈਂ ਨਾ ਫਲੀਆਂ ਹੀ ਬੁੰਦੀ ਜਾਂਦੀ, ਮਾਮੇ ਹੋਰੇ ਆਏ ਬੈਠੇ ਆ। ਉਹਨਾਂ ਰੋਟੀ ਇਹ ਤੈਨੂੰ ਪਤਾ ਨਹੀਂ, ਮਾਮਾ ਤਾਂ 7-8 ਦਿਨ ਰਹੂਗਾ ਮੈਂ ਤੇ ਹੋਰ ਲਹੂ ਪੀਣੇ।
ਅੱਛਾ। ਕਦੋਂ ਕੁ ਜਾਣਗੇ ਉਹ? ਆ।
ਚੱਲ ਕੋਈ ਨਾ, ਦੇਖਾਂਗੇ ਕੀ ਬਣਦਾ ਉਹਨਾਂ ਨਾਲ।
ਚੰਗਾ।